ਬਿਲਕੁਲ ਜੀ, ਬਿਲਕੁਲ।
ਇਹ ਕੱਪੜੇ ਦੇ ਉੱਤੇ ਜਿਹੜਾ ਖਰਚਾ ਹੈ ਅੱਜ ਦੇ ਸਮੇਂ ਦਾ, ਇਹ ਸਾਡੀਆਂ, ਹੋ ਸਕਦਾ ਹੈ ਕਿ ਬੀਬੀਆਂ ਬਹੁਤ ਜ਼ਿਆਦਾ ਗੁੱਸਾ ਕਰਨ ਇਸ ਗੱਲ ਦੇ ਉੱਤੇ, ਪਰ ਬੀਬੀਆਂ ਬਾਰੇ ਇਹ ਗੱਲ ਕਹੀ ਜਾਂਦੀ ਏ ਕਿ ਇੱਕ ਵਿਆਹ ਦੇ ਵਿੱਚ ਜਿਹੜਾ ਸੂਟ ਪਾ ਲਿਆ ਜਾਂ ਇੱਕ ਭੋਗ ਦੇ ਉੱਤੇ ਜਿਹੜਾ ਸੂਟ ਪਾ ਲਿਆ, ਉਹ ਦੂਜੇ ਥਾਈਂ ਨਹੀਂ ਪੈਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਇਹ ਜਿਹੜੀ ਤੁਸਾਂ ਗੱਲ ਕੀਤੀ ਹੈ ਨਾ, ਇਹ ਤੁਹਾਡੀ ਗੱਲ ਬਿਲਕੁਲ ਸੱਚ ਹੈ। ਬੀਬੀਆਂ ਸਵੇਰੇ ਜਿਹੜਾ ਸੂਟ ਪਾਇਆ ਹੁੰਦਾ ਨਾ ਜੀ, ਉਹ ਦੁਪਹਿਰ ਨੂੰ ਬਦਲ ਦੇਣਾ ਉਹਨਾਂ ਨੇ। ਹਾਂ, ਉਹਨਾਂ ਨੇ ਆਖਣਾ ਵੀ ਵਿਆਹ ਤਾਂ ਸਾਡਾ ਸਹੀ ਲੰਘੇਗਾ ਜੇ ਇਹ ਸੂਟ ਬਦਲਾਂਗੀਆਂ। ਜੀ। ਉੱਥੇ ਪਹਿਲਾਂ ਮਤਲਬ ਕਿ ਨਾ ਪੈਲਸ ਦੇ ਵਿੱਚ ਕਮਰੇ ਲਏ ਜਾਂਦੇ ਨੇ, ਤੇ ਇਹ ਸਵੇਰ ਵਾਲਾ ਜਿਹੜਾ ਬਰਾਤੇ ਚੜ੍ਹਦਿਆਂ ਸੂਟ ਹੋਰ ਸੀ, ਤੇ ਜਦੋਂ ਪਿਆਰ ਦੇਣਾ ਉਦੋਂ ਹੋਰ ਸੀ। ਹੁਣ ਲਹਿੰਗਾ ਆ ਗਿਆ ਜੀ, ਉਹ ਪਤਾ ਨਹੀਂ ਇੱਕ ਨੇ ਪਾਇਆ ਕਿ 10 ਨੇ ਪਾਇਆ ਕਿ 1000 ਨੇ ਪਾਇਆ, ਤੇ ਉਹ ਲਹਿੰਗੇ ਦਾ ਜਿਹੜਾ ਮੁੱਲ ਏ ਜੀ, ਉਹ ਪਹਿਲੇ ਦਿਨੋਂ ਹੀ ਅਗਲਾ, ਤੇ ਪਹਿਲਾਂ ਸੁੱਚਾ ਕੱਪੜਾ ਪਾਉਂਦੇ ਹੁੰਦੇ ਆ। ਸੁੱਚਮ ਤੇ ਸਾਡੀ ਖਤਮ ਹੋ ਗਈ ਜੀ ਬਿਲਕੁਲ। ਦੇਖੋ, ਉਂਝ ਤੇ ਆਂਹਦੇ ਨੇ ਇੱਕ ਦੂਜੇ ਦਾ ਸਾਬਣ ਨਹੀਂ ਲੈਣਾ ਚਾਹੀਦਾ, ਇੱਕ ਦੂਜੇ ਦਾ ਤੌਲੀਆ ਨਹੀਂ ਲੈਣਾ ਚਾਹੀਦਾ, ਤੇ ਇਹ ਜਿਹੜਾ ਲਹਿੰਗਾ ਹੈ, ਇਹ ਕਿਉਂ ਮਤਲਬ ਕਿ ਸਾਰਿਆਂ ਨੂੰ ਪਹਿਨਿਆ ਜਾਂਦਾ ਹੈ? ਹੈਂ ਜੀ, ਇਹ ਹਰ ਇੱਕ ਨੂੰ ਪਹਿਨਾ ਦਿੰਦੇ ਨੇ, ਇਹਦੇ ਤੇ ਕੋਈ ਪਾਬੰਦੀ ਨਹੀਂ। ਕੁੜੀ ਤਿਆਰ ਹੋਣ ਟੁਰ ਜਾਂਦੀ ਏ ਤੇ ਮੁੰਡਾ ਜਿਹੜਾ ਉਹ ਮਤਲਬ ਕਿ ਤਿਆਰ ਹੁੰਦਿਆਂ ਹੁੰਦਿਆਂ ਮੁੰਡਾ ਜਿਹੜਾ ਬਰਾਤ ਨੂੰ 12 ਵਜਾ ਦਿੰਦਾ ਹੈ ਤੇ ਕੁੜੀ ਜਿਹੜੀ ਉਹ 2 ਵਜੇ ਆਉਂਦੀ ਏ। ਤੇ ਆਨੰਦ ਕਾਰਜ, ਉਹ ਆਂਹਦੇ ਨੇ ਵੀ ਆਨੰਦ ਕਾਰਜ ਜਾਣਾ ਸੀ, ਆਂਹਦੇ ਨੇ ਗੁੱਡੀ ਨਹੀਂ ਅਜੇ ਤਿਆਰ ਹੋ ਕੇ ਆਈ। ਜੀ। ਹੈਂ? ਇੰਨੀਆਂ ਬਿਊਟੀ ਪਾਰਲਰ ਦੀਆਂ ਦੁਕਾਨਾਂ ਖੁੱਲ੍ਹ ਗਈਆਂ ਨੇ, ਮੈਂ ਨਾ ਬੰਦਿਆਂ ਦੀਆਂ ਘੱਟ ਨੇ ਤੇ ਬੀਬੀਆਂ ਦੀਆਂ ਜ਼ਿਆਦਾ ਹੋ ਗਈਆਂ ਨੇ। ਐਸਾ ਹੈ ਨਹੀਂ ਹੈ। ਪੈਲਸ ਦੇ ਵਿੱਚ ਜੀ ਆਰਕੈਸਟਰਾ ਵਾਲੀਆਂ ਜ਼ਰੂਰ ਲੱਗਣੀਆਂ ਚਾਹੀਦੀਆਂ ਨੇ ਜੀ। ਤੇ ਉੱਥੇ ਹੀ ਸਾਡੀ ਭੈਣ ਬੈਠੀ ਏ, ਉੱਥੇ ਹੀ ਸਾਡੀ ਧੀ ਬੈਠੀ ਏ, ਉੱਥੇ ਹੀ ਫਿਰ ਬਾਪੂ ਵੀ ਵਿੱਚ ਭੰਗੜੇ ਪਾਉਂਦਾ ਫਿਰਦਾ। ਇਹ ਗੱਲਾਂ ਜਿਹੜੀਆਂ ਨੇ ਅਸੀਂ ਆਪਣੀ ਬੇਇੱਜ਼ਤੀ ਆਪ ਕਰਾਉਂਦੇ ਪਏ ਹਾਂ ਜੀ। ਇਹ ਪਹਿਲਾਂ ਆਂਹਦੇ ਹੁੰਦੇ ਹਨ ਵੀ ਇਹ ਜਿਹੜਾ ਨਾ ਰਾਜੇ ਨਾਚ ਕਰਾਉਂਦੇ ਹੁੰਦੇ ਹਨ ਕੰਜਰੀਆਂ ਦਾ, ਤੇ ਹੁਣ ਅਸੀਂ ਉਹ ਰਾਜਿਆਂ ਨਾਲੋਂ ਵੀ ਜ਼ਿਆਦਾ ਕੰਜਰ ਹੋ ਗਏ ਹਾਂ, ਅਸੀਂ ਆਪ ਖੁਦ ਹੋ ਗਏ ਹਾਂ ਜੀ। ਐਸਾ ਯੁੱਗ ਆ ਗਿਆ ਹੈ, ਬਸ ਬਿਊਟੀ ਪਾਰਲਰ 'ਚ ਹੀ ਜਾ ਕੇ ਤਿਆਰ ਹੋਣਾ ਹੈ ਹਰ ਕੰਮ ਨੇ, ਭਾਵੇਂ ਕੁੜੀ ਤੇ ਕਿੰਨਾ ਰੂਪ ਏ। ਮੈਂ ਨਾ ਜੀ ਡੁੱਲ੍ਹ ਡੁੱਲ੍ਹ ਪੈਂਦਾ ਪਰਮਾਤਮਾ ਦਾ ਦਿੱਤਾ ਰੂਪ। ਇਹ ਪਰਮੇਸ਼ਰ ਨੇ ਬਣਾਈ ਸੂਰਤ ਜੀ। ਤੇ ਭੰਨੇ ਬੇਈਮਾਨ। ਤੇ ਹੁਣ ਤੇ ਇਹੋ ਜਿਹਾ ਸਮਾਂ ਆ ਗਿਆ, ਹੁਣ ਤੇ ਜੀ ਬਸ 2 ਘੰਟਿਆਂ ਦੇ ਵਿਆਹ ਦੇ ਵਿੱਚ ਹੀ ਬੱਲੇ ਬੱਲੇ ਹੋ ਜਾਂਦੀ ਏ। ਜੀ। ਤੇ ਘਰ ਵਾਲੇ ਦਾ ਜਿਹੜਾ ਕਚੁੰਬਰ ਨਿਕਲ ਜਾਂਦਾ ਹੈ।
ਮਿਲਣੀ ਵਾਲੇ ਸੂਟ ਨੇ ਜਿਹੜੇ, ਉਹ ਆਮ ਕਿਹਾ ਜਾਂਦਾ ਹੈ ਕਿ ਇਹ ਉਹਨਾਂ ਲਿਫਾਫਿਆਂ ਦੇ ਵਿੱਚ ਹੀ ਬੰਦ ਰਹਿ ਜਾਂਦੇ ਨੇ, ਇਹਨਾਂ ਨੂੰ ਖੋਲ੍ਹ ਕੇ ਵੀ ਕੋਈ ਨਹੀਂ ਵੇਖਦਾ, ਕਿਉਂਕਿ ਹਰ ਕੋਈ ਆਪਣੀ ਪਸੰਦ ਦਾ ਲੈਂਦਾ ਹੈ ਤੇ ਆਪਣੀ ਪਸੰਦ ਦਾ ਪਹਿਨਦਾ ਹੈ।
ਤੇ ਇਹ ਚੀਜ਼ਾਂ ਜਿਹੜੀਆਂ ਨੇ, ਜਿਹੜੇ ਤੁਸੀਂ ਆਹ ਗੱਲ ਕੀਤੀ ਸ਼ਗਨ 'ਚ ਸੂਟ ਦੇਣੇ, ਇਹ ਤੇ ਜੀ ਖੋਲ੍ਹ ਕੇ ਕੀ ਵੇਖਣਾ ਹੈ, ਇਹ ਇਹੋ ਜਿਹੇ ਸੂਟ ਨੇ, ਇੱਕ ਸਿਰਫ ਫਾਲਤੂ ਖਰਚੇ ਕਰਨ ਵਾਲੀ ਗੱਲ ਹੈ ਜੀ।
ਅਜੇ ਤਿਆਰ ਨਹੀਂ ਹੋਈ, ਅਜੇ kapde ਨਹੀਂ ਪਾਏ ਉਹਨੇ, ਮਤਲਬ ਕਿ ਵੀ ਤਿਆਰ ਹੁੰਦਿਆਂ ਹੁੰਦਿਆਂ ਤਿੰਨ ਸੂਟ ਬਦਲਣੇ ਨੇ ਉਹਨੇ, ਮਤਲਬ ਵੇਖਣਾ ਇਹ ਨਹੀਂ ਮੈਨੂੰ ਫਿੱਟ। ਸ਼ੀਸ਼ੇ ਅੱਗੇ ਖਲੋ ਕੇ ਉਹਨੇ ਵੇਖੀ ਜਾਣਾ ਹੈ।
ਜੀ।
ਫਿਰ ਉਹਨੇ ਪਾ ਕੇ ਆਪਣਾ ਵੇਖ ਕੇ ਫਿਰ ਦੂਜੀ ਨੂੰ ਪੁੱਛਣਾ ਹੈ, "ਭੈਣ, ਮੈਂ ਠੀਕ ਲੱਗਣੀ ਆ ਕਿ ਨਹੀਂ ਲੱਗਦੀ?" ਉਹ ਆਂਹਦੀ, "ਨਾ, ਇਹ ਤੇ ਠੀਕ ਆ।" ਫਿਰ ਮੈਂ ਉਹ ਦੂਜਾ ਨਾ ਪਾ ਲਾਂ? ਆਹ ਪਾ ਲਓ ਬਾਈ। ਉਹ ਦੂਜਾ ਪਾਉਂਦਿਆਂ ਪਾਉਂਦਿਆਂ ਇੰਨਾ ਟਾਈਮ ਹੋ ਜਾਂਦਾ, ਫਿਰ ਉਹ ਗੱਡੀ ਭਜਾਣੀ ਸ਼ੁਰੂ ਕਰਦਾ ਹੈ।
ਤੁਹਾਡੇ ਵੇਲਿਆਂ ਦੇ ਵਿੱਚ ਜਦੋਂ ਵਿਆਹ ਹੁੰਦੇ ਸੀ ਤੇ ਉਹ ਕਿਵੇਂ ਦੇ ਹੁੰਦੇ ਸੀ, ਕਿਸ ਤਰੀਕੇ ਦਾ ਮਾਹੌਲ ਹੁੰਦਾ ਸੀ ਉਦੋਂ, ਤੇ ਖਰਚੇ ਜਿਹੜੇ ਨੇ ਉਹਨਾਂ ਵਿਆਹਾਂ ਦੇ ਵਿੱਚ ਕਿਵੇਂ ਦੇ ਹੁੰਦੇ ਸੀ? ਕਿਉਂਕਿ ਇਹ ਤੁਹਾਡੀ ਪੀੜ੍ਹੀ ਹੈ ਨਾ ਜਿਹੜੀ, ਇਹ ਹੁਣ ਕਹਿ ਦਿੰਦੀ ਹੈ ਸਾਨੂੰ ਅਕਸਰ ਹੀ ਕਿ ਤੁਸੀਂ ਖਰਚੇ ਵਧਾ ਲਏ ਨੇ।
ਸਾਡੇ ਟਾਈਮ ਦੇ ਵਿੱਚ ਜਦੋਂ ਵਿਆਹ ਹੁੰਦੇ ਸਨ ਨਾ, ਉਦੋਂ ਬਹੁਤ ਹੀ ਵਧੀਆ ਹੁੰਦੇ ਸਨ। ਸਾਡੇ ਉਦੋਂ 8-8 ਦਿਨ ਮਤਲਬ ਕਿ ਹਲਵਾਈ ਬੈਠੇ ਰਹਿੰਦੇ ਹੁੰਦੇ ਸਨ।
ਜੀ।
ਤੇ ਪੈਸੇ ਦੀ ਕਦਰ ਬੜੀ ਹੁੰਦੀ ਸੀ। ਤੇ ਉਹ ਜਦੋਂ ਵਿਆਹ ਆ ਜਾਂਦੇ ਹਨ ਨਾ ਰਿਸ਼ਤੇਦਾਰ ਵੀ, ਤੇ 8-8 ਦਿਨ ਰਹਿੰਦੇ ਹੁੰਦੇ ਸਨ। ਪਤਾ ਹੁੰਦਾ ਸੀ ਵੀ ਆਹ ਮਾਸੜ ਜੀ ਆਏ ਨੇ, ਆਹ ਭੂਆ ਜੀ ਆਏ ਨੇ, ਆਹ ਫੁੱਫੜ ਜੀ ਆਏ ਨੇ, ਆਹ ਫੁੱਫੜ ਦਾ ਸਾਰਾ ਪਰਿਵਾਰ ਆਇਆ ਹੈ। ਕਿਉਂ ਚਾਅ ਹੁੰਦਾ ਮਾਸੀਆਂ ਨਾਨਕਿਆਂ ਦਾ, ਮਤਲਬ ਕਿ ਬੜਾ ਚਾਅ ਹੁੰਦਾ ਹਰ ਇੱਕ ਨੂੰ।
ਜੀ।
ਤੇ ਉਹ ਫਿਰ 8-8 ਦਿਨ ਰਹਿੰਦੇ ਹੁੰਦੇ ਸਨ। ਤੇ ਜਿਹੜਾ ਦੂਰ ਦੇ ਰਿਸ਼ਤੇਦਾਰ ਹੁੰਦੇ ਹਨ, ਦੋ ਰਾਤਾਂ ਦੇ ਉਹ ਵੀ ਲਾ ਜਾਂਦੇ ਹੁੰਦੇ ਸਨ। ਉਹ ਵੀ ਆਂਹਦੇ ਹੁੰਦੇ ਹਨ ਵੀ ਫਲਾਣੇ ਨੇ ਮੈਨੂੰ ਸੱਦਿਆ ਭਾਈ, ਮੈਂ ਉੱਥੇ ਜਾਣਾ ਵਿਆਹ। ਤੇ ਹੁਣ ਤੇ ਉਹ ਵਿਆਹਾਂ ਦਾ ਤੇ ਹੁਣ ਦੇ ਵਿਆਹਾਂ ਦਾ ਤੇ ਬੜਾ ਫਰਕ ਪੈ ਗਿਆ ਜੀ। ਉਦੋਂ ਸਾਡੇ ਹਜ਼ਾਰਾਂ 'ਚ ਵਿਆਹ ਹੁੰਦੇ ਸਨ ਤੇ ਹੁਣ ਸਾਡੇ ਲੱਖਾਂ 'ਚ ਵੀ ਨਹੀਂ ਹੁੰਦੇ।
ਜੀ।
ਹੁਣ ਲੱਖਾਂ 'ਚ ਵੀ ਨਹੀਂ। ਹੁਣ ਜੇ ਪੁੱਛੀਦਾ ਵੀ ਫਲਾਣੇ ਨੇ ਵਿਆਹ ਕੀਤਾ ਹੈ, ਉਹਨੇ ਤੇ 50 ਲੱਖ ਰੁਪਈਆ ਲਾ ਦਿੱਤਾ ਹੈ। ਤੇ ਖਾਣ ਪੀਣ ਨੂੰ ਉੱਥੇ ਕੁਛ ਵੀ ਨਹੀਂ ਹੁੰਦਾ। ਹੁੰਦੀਆਂ, ਮੇਰੀ ਗੱਲ ਸੁਣ, ਪੇਸਟਰੀਆਂ ਨੇ, ਜੋ ਤਲੇ ਤੁਲੇ, ਮੇਰੀ ਗੱਲ ਸੁਣ ਲਓ, ਮਾੜੀਆਂ ਚੀਜ਼ਾਂ ਹੁੰਦੀਆਂ ਨੇ ਉਹ।
ਜੀ।
ਪਹਿਲਾਂ ਘਰ ਦੇ ਦੁੱਧ ਹੁੰਦੇ ਸਨ, ਘਰ ਦਾ ਖੋਇਆ ਮਾਰਿਆ ਹੁੰਦਾ ਸੀ। ਤੇ ਉਹ ਵੱਧ ਘੱਟ ਵੀ ਖਾ ਲੈਂਦਾ ਸੀ ਤੇ ਉਹਦਾ ਪੇਟ ਨਹੀਂ ਸੀ ਖਰਾਬ ਹੁੰਦਾ। ਇਹ ਘਰ ਦੀਆਂ ਚੀਜ਼ਾਂ ਹੁੰਦੀਆਂ ਹਨ ਬੇਟਾ ਜੀ, ਉਹਦੇ ਵਿੱਚ ਇੰਨਾ ਵਧੀਆ ਸਵਾਦ ਟੇਸਟ ਹੁੰਦਾ ਸੀ ਖੋਏ ਦਾ, ਤੁਸੀਂ ਖਾ ਕੇ ਨਾ, ਤੁਸੀਂ ਵੱਧ ਘੱਟ ਵੀ ਖਾ ਲੈਂਦੇ ਸੋ ਤੇ ਤਾਂ ਵੀ ਤੁਹਾਨੂੰ ਹਾਜ਼ਮ ਆ ਜਾਂਦਾ ਸੀ।
ਠੀਕ ਹੈ।
ਅੱਜ ਕੱਲ੍ਹ ਦੇ ਦੋ ਪੀਸ ਖਾ ਲਓ ਤੁਸੀਂ, ਕਿਉਂ ਪਤਾ ਹੈ ਉਹਦੇ 'ਚ ਪਤਾ ਨਹੀਂ ਕੀ ਪਾਇਆ ਹੁੰਦਾ ਹੈ, ਪਾਊਡਰ ਹੈ ਜਾਂ ਕੋਈ ਹੋਰ ਕੋਈ ਕੈਮੀਕਲ ਹੈ।
ਸਾਰਾ ਮੁੱਲ ਖਰੀਦਿਆ।
ਮੁੱਲ ਖਰੀਦਿਆ ਹੁੰਦਾ ਹੈ।
ਠੀਕ ਹੈ।
ਉਹ ਤੁਸੀਂ ਖਾ ਲਓਗੇ ਤੇ ਤੁਹਾਨੂੰ ਅੱਠ ਪਹਰ ਭੁੱਖ ਹੀ ਨਹੀਂ ਲੱਗੇਗੀ, ਉਹ ਤੁਹਾਡਾ ਪੇਟ ਖਰਾਬ ਹੀ ਹੋਏਗਾ। ਉਹ ਖਾ ਲਓਗੇ, ਤੁਹਾਡੇ 'ਚ ਤਾਕਤ ਪੈਂਦੀ ਸੀ। ਤੇ ਜਿਹੜਾ ਅੱਜ ਕੱਲ੍ਹ ਦੀ ਗੁਲਾਬ ਜਾਮਣ ਤੇ ਉਦੋਂ ਦੀ ਗੁਲਾਬ ਜਾਮਣ ਖਾਣੀ ਤੇ ਦਿਨ ਰਾਤ ਦਾ ਫਰਕ ਹੈ ਜੀ।
ਬਿਲਕੁਲ।
ਉਹ ਗੁਲਾਬ ਜਾਮਣ ਤੇ ਅੱਜ ਮਿਲਦੀ ਨਹੀਂ ਬਿਲਕੁਲ। ਤੇ ਘਰ ਹਲਵਾਈ ਬੈਠਾ ਹੁੰਦਾ ਸੀ, ਖੋਏ ਦੀ ਗੁਲਾਬ ਜਾਮਣ ਬਣਦੀ ਸੀ। ਅੱਜ ਕੱਲ੍ਹ ਬਣਦੀ ਏ ਮਤਲਬ ਵੇਸਣ ਦੀ ਤੇ ਮੈਦੇ ਦੀ। ਮੈਦੇ ਦੀ ਬਣਾਉਂਦੇ ਨੇ ਜੀ, ਵੇਸਣ ਵੀ ਕੋਈ ਨਹੀਂ ਲਾਉਂਦਾ ਜੀ।
ਤੇ ਉਹ ਖੋਏ ਦੀ ਬਣਦੀ ਸੀ। ਉਹ ਖੋਏ ਦੀ ਜਿਹੜੀ ਉਹ ਰਸ ਭਰੀ ਹੁੰਦੀ ਸੀ, ਜਦੋਂ ਜਿੱਭ ਦੇ ਉੱਤੇ ਧਰਦੇ ਸਨ ਤੇ ਕਿਆ ਆਨੰਦ ਆਉਂਦਾ ਸੀ ਫਿਰ ਜੀ। ਪਹਿਲਾਂ ਸ਼ੁਰੂ 'ਚ ਤੇ ਡੂਨੇ ਚੱਲੇ ਸਨ ਜੀ।
ਜੀ।
ਹਾਂ, ਡੂਨਿਆਂ 'ਚ ਬਰਾਤ ਦੇ ਲਈ ਪਿੰਡ ਦੇ ਵਿੱਚੋਂ ਮੰਜੇ ਇਕੱਠੇ ਕੀਤੇ ਜਾਂਦੇ ਹੁੰਦੇ ਸਨ।
ਠੀਕ ਹੈ।
ਤੇ ਹਰ ਘਰ ਦੇ ਵਿੱਚੋਂ ਚੰਗਾ ਬਿਸਤਰਾ ਲੈਂਦੇ ਹੁੰਦੇ ਸਨ ਤੇ ਉਹ ਸਾਂਝੀ ਜਗ੍ਹਾ ਦੇ ਵਿੱਚ ਨਾ ਡਾਹੇ ਜਾਂਦੇ ਹੁੰਦੇ ਸਨ, ਜਾਂ ਕਿਸੇ ਦਾ ਘਰ ਖੁੱਲ੍ਹਾ ਹੁੰਦਾ ਸੀ, ਆਖਣਾ ਬਈ ਫਲਾਣਾ ਸਿੰਘਾ, ਮੈਂ ਤੇਰੇ ਘਰ ਨਾ ਬਰਾਤ ਬਹਾਣੀ ਏ। ਤੇ ਉਹਨੇ ਆਖਣਾ, ਬਹਾ ਵੀਰ, ਜੀ ਸਦਕੇ ਬਹਾ, ਇਹ ਤੇਰੇ ਘਰ ਏ, ਕੋਈ ਗੱਲ ਨਹੀਂ। ਇੰਨਾ ਚਾਅ ਹੁੰਦਾ ਸੀ। ਤੇ ਉਹ ਨਹੀਂ ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਸਾਡੇ ਧਰਮਸ਼ਾਲਾ ਬਣਨ ਲੱਗ ਗਈਆਂ, ਫਿਰ ਧਰਮਸ਼ਾਲਾ 'ਚ ਬਹਾਣ ਲੱਗ ਗਏ। ਤੇ ਡੂਨਿਆਂ ਦੇ ਉੱਤੇ ਬਹਿ ਕੇ ਪਿੰਡ ਦਿਆਂ ਆਪਣੇ ਭੈਣ ਭਰਾਵਾਂ ਦੇ ਬੱਚਿਆਂ ਨੇ ਸਾਰਿਆਂ ਨੇ ਵਰਤਾਵਣਾ। ਉਹ ਡੂਨੇ ਫਿਰ ਅਸੀਂ ਦੇਈ ਜਾਣੇ ਤੇ ਉਹ ਡੂਨੇ ਲਿਫਾਫੇ ਦੇ ਵਿੱਚ ਪਾਇਆ ਹੋਣਾ, ਵਿੱਚ ਹੀ ਮੇਸੂ ਹੋਣੇ। ਜੀ। ਤੇ ਵਿੱਚੇ ਬਾਲੂਸ਼ਾਹੀ ਹੋਣੀ, ਹਾਂ। ਤੇ ਵਿੱਚੇ ਖੋਇਆ ਹੋਣਾ ਤੇ ਵਿੱਚ ਹੀ ਇੱਕ ਲੱਡੂ ਹੋਣਾ। ਉਹ ਲੱਡੂ ਵੀ ਤੁਹਾਨੂੰ ਅੱਜ ਨਹੀਂ ਆਇਆ, ਅੱਜ ਕੱਲ੍ਹ ਦੇ ਲੱਡੂ ਤੇ ਖਾਣ ਦੇ ਦਿਲ ਨਹੀਂ ਕਰਦਾ, ਪਰ ਉਹ ਲੱਡੂ ਵੀ ਖਾ ਕੇ ਤੁਸੀਂ ਮੋਤੀ ਚੂਰ ਦਾ ਨਾ, ਤੇ ਤੁਹਾਨੂੰ ਆਨੰਦ ਆ ਜਾਂਦਾ ਸੀ। ਅਗਲਾ ਆਂਹਦਾ ਸੀ ਵੀ ਹਾਂ, ਮੈਨੂੰ ਮਤਲਬ ਲੱਡੂ ਬਈ ਬਰਫੀ ਨਾਲੋਂ ਵੀ ਸਵਾਦ ਲੱਗਾ।
ਅੱਜ ਕੱਲ੍ਹ ਦੇ ਵਿਆਹ 2 ਘੰਟਿਆਂ ਦਾ ਵਿਆਹ ਰਹਿ ਗਿਆ, ਉਹ ਵੀ ਪੈਲਸ ਦਾ।
ਉਹ ਵੀ ਪੈਲਸ ਦਾ ਜੀ, ਪਤਾ ਨਹੀਂ ਹੁੰਦਾ ਜੀ। ਉੱਥੇ ਤੁਸੀਂ ਵੇਟਰ ਇੰਨੇ ਹੁੰਦੇ ਨੇ, ਉਹ ਮਾਲਕਾਂ ਨੂੰ ਕੋਈ ਪਤਾ ਨਹੀਂ ਹੁੰਦਾ ਕੌਣ ਆਇਆ, ਕੌਣ ਗਿਆ ਹੈ। ਉਹ ਘਰ ਵਾਲੇ ਆਖ ਦਿੰਦੇ ਨੇ ਵੀ ਬਰਾਤ ਵਾਲਿਆਂ ਨਾਲ ਆਏ ਨੇ। ਜੀ। ਤੇ ਬਰਾਤੀ ਆਖ ਦਿੰਦੇ ਨੇ ਘਰ ਵਾਲਿਆਂ ਨਾਲ ਆਏ ਨੇ। ਉਹ ਐਂ ਹੀ ਲੱਗੇ ਫਿਰਦੇ ਨੇ, ਕੋਈ ਸਮਝ ਨਹੀਂ ਆਉਂਦੀ ਜੀ। ਤੇ ਖਾ ਪੀ ਹੋਰ ਹੀ ਜਾਂਦੇ ਨੇ। ਤੇ ਨਾ ਘਰ ਵਾਲਿਆਂ ਨੂੰ ਪਤਾ ਹੁੰਦਾ ਰਿਸ਼ਤੇਦਾਰ ਸਾਡਾ ਕੌਣ ਏ, ਤੇ ਨਾ ਮਤਲਬ ਕਿ ਕੁੜੀ ਵਾਲਿਆਂ ਨੂੰ ਪਤਾ ਤੇ ਨਾ ਮੁੰਡੇ ਵਾਲਿਆਂ ਨੂੰ ਪਤਾ। ਉਹ ਬਰਾਤੀ ਆਖ ਦਿੰਦੇ ਨੇ ਵੀ ਘਰ ਵਾਲਿਆਂ ਨੇ ਸੱਦੇ ਨੇ, ਤੇ ਘਰ ਵਾਲੇ ਆਖ ਦਿੰਦੇ ਨੇ ਬਰਾਤੀਆਂ ਨੇ ਸੱਦੇ ਨੇ। ਤੇ ਐਂ ਹੀ ਤੇ ਉੱਥੇ ਤੁਹਾਨੂੰ ਉਹ ਵੇਟਰ ਹੀ ਵੇਟਰ ਦਿਖਦੇ ਨੇ, ਹੋਰ ਤੇ ਤੁਹਾਨੂੰ ਕੋਈ ਨਜ਼ਰ ਨਹੀਂ ਆਉਂਦਾ। ਤੇ ਬਸ ਜੇ ਸ਼ਗਨ ਪਾਇਆ ਤੇ ਆਪਣਾ ਗਿਆ। ਉਹ ਜਦੋਂ ਤੁਸੀਂ ਮੂਵੀ ਵੇਂਹਦੇ ਹੋ, ਉਦੋਂ ਹੀ ਪਤਾ ਲੱਗਦਾ ਵੀ ਹਾਂ, ਫਲਾਣਾ ਵੀ ਆਇਆ ਸੀ ਸਾਡੇ ਵਿਆਹ ਦੇ ਵਿੱਚ ਬਈ। ਜੀ। ਉਹ ਹਾਂ ਬਈ, ਮੂਵੀ ਦੇ ਵਿੱਚ ਵੇਖਿਆ ਮੈਂ, ਪਿਆਰ ਦੇਣ ਡਿਆ ਸੀ ਬਈ। ਹਾਂ। ਤੁਹਾਨੂੰ ਉਸ ਟਾਈਮ ਮਿਲਣ ਦਾ ਵੀ ਟਾਈਮ ਨਹੀਂ ਹੁੰਦਾ ਜੀ। ਜੀ। ਤੇ ਪਹਿਲਾਂ ਅਗਲਾ ਆਉਂਦਾ ਹੁੰਦਾ ਸੀ, ਬੜਾ ਚਾਅ ਕਰਦਾ ਹੁੰਦਾ ਸੀ, ਬੜਾ ਸੋਹਣਾ ਮਿਲਦਾ ਗਿਲਦਾ ਸੀ। ਹਾਂ। ਤੇ ਹੁਣ ਤੇ ਇਹੋ ਜਿਹਾ ਸਮਾਂ ਆ ਗਿਆ, ਹੁਣ ਤੇ ਜੀ ਬਸ 2 ਘੰਟਿਆਂ ਦੇ ਵਿਆਹ ਦੇ ਵਿੱਚ ਹੀ ਬੱਲੇ ਬੱਲੇ ਹੋ ਜਾਂਦੀ ਏ। ਜੀ। ਤੇ ਘਰ ਵਾਲੇ ਦਾ ਜਿਹੜਾ ਕਚੁੰਬਰ ਨਿਕਲ ਜਾਂਦਾ ਹੈ। ਹਾਂ। ਤੇ ਬਰਾਤ ਜਿਹੜੀ ਉਹ ਸਾਹਮਣਾ ਨਿੱਘ ਦੇ ਰਿਸ਼ਤੇਦਾਰ ਤੁਸੀਂ ਅੱਜ ਵੀ ਸੱਦ ਲਓ, ਮੈਂ ਇਹ ਨਹੀਂ ਆਂਹਦਾ, ਵੇਖੋ ਪਰਿਵਾਰ ਵੱਡੇ ਵੀ ਹੈਗੇ ਨੇ, ਉੱਥੇ ਵੀ 100-150 ਤੋਂ ਬੰਦਾ ਵੱਧ ਨਹੀਂ ਹੋ ਸਕਦਾ।
ਠੀਕ ਹੈ।
ਜੇ ਨਿੱਘ ਦੇ ਪਰਿਵਾਰ ਵੀ ਤੁਸੀਂ ਸੱਦਦੇ ਹੋ, 100-150 ਤੋਂ ਬੰਦਾ ਆਦਮੀ ਉੱਤੇ ਨਹੀਂ ਹੁੰਦਾ। ਅਸੀਂ ਫਿਰ ਨਾ ਖੁੱਲ੍ਹਾ ਜਿਹਾ ਸੱਦਾ ਦੇ ਦਿੰਦੇ ਆਂ। ਉਹ ਜਿਵੇਂ ਆਂਹਦੇ ਨੇ, ਨਾ ਬਰਾਤੀਆਂ ਦਾ ਪਤਾ ਹੁੰਦਾ ਵੀ ਬਰਾਤੀ, ਨਾ ਘਰ ਵਾਲਿਆਂ ਨੂੰ ਪਤਾ ਹੁੰਦਾ। ਘਰ ਵਾਲਿਆਂ ਦੇ ਗਿਣਵੇਂ ਹੁੰਦੇ ਨੇ ਬੰਦੇ, ਤੇ ਬਰਾਤ ਵਾਲੇ ਪਤਾ ਨਹੀਂ ਕਿੱਧਰੋਂ ਆ ਜਾਂਦੇ ਨੇ, ਹੋਰ ਹੀ ਬਣ ਜਾਂਦੇ ਨੇ ਬਰਾਤੀ ਆਣ ਕੇ ਵਿੱਚ। ਇਹੋ ਜਿਹਾ ਸਮਾਂ ਹੋ ਗਿਆ ਜੀ, ਕੋਈ ਸਮਝ ਨਹੀਂ ਆ ਰਹੀ ਲੋਕਾਂ ਨੂੰ। ਪੈਸਾ ਕਮਾਓ ਜ਼ਰੂਰ, ਪਰ ਉਹਨੂੰ ਚੱਜ ਨਾਲ ਲਾਓ। ਪੈਸਾ ਕਮਾਉਣਾ ਕੋਈ ਮਾੜੀ ਗੱਲ ਨਹੀਂ, ਸਾਰੀ ਦੁਨੀਆ ਕਮਾਉਂਦੀ ਆਈ, ਅਸੀਂ ਵੀ ਬਚਪਨ 'ਚ ਕਮਾਉਂਦੇ ਸਾਂ। ਸਾਡੇ ਵੀ ਉਸ ਟਾਈਮ ਜਦੋਂ ਵਿਆਹ ਧਰਦੇ ਹੁੰਦੇ ਸਨ ਨਾ ਬੇਟਾ, ਉਹਦੀ ਸਾਲ ਪਹਿਲਾਂ ਤਿਆਰੀ ਹੋਣ ਲੱਗ ਜਾਂਦੀ ਸੀ।
ਇੱਕ ਸਾਲ ਪੂਰਾ ਪਹਿਲਾਂ ਤਿਆਰੀ ਹੋਣ ਲੱਗ ਜਾਂਦੀ ਸੀ ਵੀ ਫਲਾਣੇ ਨੇ ਫਲਾਣੀ ਕੁੜੀ ਦਾ ਵਿਆਹ ਧਰਿਆ ਹੈ, ਫਲਾਣਾ ਸਿੰਘ ਨੇ ਫਲਾਣੇ ਮੁੰਡੇ ਦਾ ਵਿਆਹ ਧਰਿਆ ਹੈ, ਤੇ ਉਹ ਭਾਈ ਆਪਾਂ ਜਾਣਾ ਹੈ। ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗ ਜਾਂਦਾ ਸੀ ਵਿਆਹ ਧਰਿਆ ਹੈ। ਉਹਨਾਂ ਵੀ ਜੋ ਸ਼ਗਨ ਮੋੜਨਾ ਹੁੰਦਾ ਸੀ, ਉਦੋਂ ਸ਼ਗਨ 100-50 ਵੀ ਬੜੀ ਵੱਡੀ ਚੀਜ਼ ਹੁੰਦੀ ਸੀ। ਤੇ ਜੇ ਕਿਸੇ ਨੂੰ ਪਿਆਰ ਦਿੰਦੇ ਸਨ 10 ਰੁਪਈਏ, ਤੇ ਉਸ ਦੀ ਵੀ ਬੜੀ ਕਦਰ ਹੁੰਦੀ ਸੀ। ਉਸ ਟਾਈਮ ਦੇ ਸਮੇਂ ਜਿਹੜੇ ਸਨ ਨਾ ਪੁੱਤਰ, ਥੋੜ੍ਹੇ ਪੈਸਿਆਂ ਨਾਲ ਵਸਤੂ ਜ਼ਿਆਦਾ ਆ ਜਾਂਦੀ ਸੀ।
ਜੀ।
ਵਸਤੂ ਜ਼ਿਆਦਾ ਆ ਜਾਂਦੀ ਸੀ।
ਉਦੋਂ ਜੰਜਾਂ ਵੀ ਕਈ ਕਈ ਦਿਨ ਰਹਿੰਦੀਆਂ ਹੁੰਦੀਆਂ ਸੀ। ਕੋਈ ਗੱਲ ਸੁਣਾਉਣੀ ਚਾਹੋ ਪੁਰਾਣੀ ਤੁਸੀਂ?
ਹਾਂ, ਬਰਾਤਾਂ ਜਿਹੜੀਆਂ ਨੇ ਦੋ ਦੋ ਰਾਤਾਂ ਵੀ ਰਹਿੰਦੀਆਂ ਸਨ। ਜਿਹੜੇ ਤਗੜੇ ਬੰਦੇ ਹੁੰਦੇ ਸਨ, 2 ਦਿਨ ਰਾਤ ਬਰਾਤ ਰੱਖ ਲੈਂਦੇ ਸਨ। ਜਿਹੜੇ ਥੋੜ੍ਹੇ ਜਿਹੇ ਨਾਰਮਲ ਹੁੰਦੇ ਸਨ, ਇੱਕ ਰਾਤ ਤੇ ਉਹ ਵੀ ਰੱਖਦੇ ਸਨ। ਤੇ ਉਹ ਹੁਣ ਵੀ ਬਰਾਤ ਗਿਆ ਤੇ ਕਈ ਬੰਦੇ ਜਿਹੜੇ ਨੇ ਉਹ ਦੋ ਦੋ ਦਿਨ ਬਰਾਤ ਗਏ ਨਹੀਂ ਸਨ ਮੁੜਦੇ ਹੁੰਦੇ।
ਜੀ।
ਕਈ ਹਫ਼ਤਾ ਹਫ਼ਤਾ ਵੀ ਲਾ ਆਉਂਦੇ ਹਨ, ਜਿਹੜੇ ਨਿੱਕਦੇ ਹੁੰਦੇ ਸਨ, ਉੱਧਰ ਉੱਧਰ ਰਿਸ਼ਤੇਦਾਰੀ ਹੁੰਦੀ ਸੀ। ਉਹ ਫਲਾਣਾ ਸਿੰਘ ਬਰਾਤੇ ਗਿਆ ਸੀ, ਉਹ ਆਇਆ ਹੀ ਨਹੀਂ। ਉਹ ਆ ਜਾਏਗਾ, ਚੱਲ ਕੋਈ ਗੱਲ ਨਹੀਂ, 2 ਦਿਨ ਨਾਨਕੇ ਉਹਦੇ ਮਾਮੇ ਸਨ ਉੱਥੇ, ਤਾਂ ਕਰਕੇ ਨਹੀਂ ਆਇਆ।
ਜੀ।
ਇਹੋ ਜਿਹਾ ਸਮਾਂ ਸੀ ਜੀ। ਹੁਣ ਤੇ ਬਰਾਤ ਕਿਹੜੀਆਂ ਬਰਾਤਾਂ ਨੇ, ਘੰਟੇ ਦੀ ਬਰਾਤ ਏ, ਉਹ ਪਹਿਲਾਂ ਤੇ ਤਿਆਰ ਹੁੰਦਿਆਂ ਹੁੰਦੇ ਲਾ ਛੱਡਦੇ ਨੇ ਟਾਈਮ, 12 ਵਜਾ ਦਿੰਦੇ ਨੇ। ਤੇ ਪਹਿਲਾਂ ਆਨੰਦ ਕਾਰਜ ਜਿਹੜੇ ਨੇ ਉਹ ਸੁਬਾਹ ਹੋ ਜਾਂਦੇ ਸਨ।
ਠੀਕ ਹੈ।
ਹਾਂਜੀ, ਹੁਣ ਆਨੰਦ ਕਾਰਜ ਹੁੰਦੇ ਨੇ 3 ਵਜੇ, 4 ਵਜੇ।
ਸਵੇਰੇ ਕਿੰਨੇ ਵਜੇ?
ਸਵੇਰੇ ਤੁਸੀਂ ਇਹ ਲਾ ਲਓ ਵੀ 10 ਵਜੇ ਆਨੰਦ ਕਾਰਜ ਹਰ ਇੱਕ ਥਾਂ ਹੋ ਜਾਂਦੇ ਸਨ।
ਠੀਕ ਹੈ।
ਹਾਂਜੀ, ਤੇ ਬਾਹਲੇ ਜਿਹੜੇ ਸਨ ਉਹ ਸਮਝ ਲਓ ਵੀ ਸਵੇਰੇ 5 ਵਜੇ ਵੀ ਕਰਾਉਂਦੇ ਸਨ। ਜਿਹੜੇ ਬਾਹਲੇ ਸਿਆਣੇ ਬੰਦੇ ਸਨ ਨਾ, ਜਿਹੜੇ ਇਸ ਚੀਜ਼ ਤੋਂ ਪੂਰਾ ਡਰਦੇ ਸਨ।
ਜੀ।
ਉਹ ਵੇਖ ਲਓ ਸਵੇਰੇ ਸਭ ਅਜੇ ਵੀ ਹੈਗੇ ਨੇ, 5 ਵਜੇ ਕਈ ਰਿਸ਼ਤੇ ਅਜੇ ਵੀ ਆਨੰਦ ਕਾਰਜ ਕਰਾਉਂਦੇ ਨੇ, ਜਿਨ੍ਹਾਂ ਨੂੰ ਡਰ ਏ। ਤੇ ਜਿਨ੍ਹਾਂ ਦੇ ਪਰਿਵਾਰਾਂ 'ਚ ਡਰ ਨਹੀਂ ਹੈਗਾ ਇਸ ਗੱਲ ਦਾ, ਜ਼ਿਆਦਾ ਮਰਕਤ ਦੇ ਭੋਗ ਜਿੰਨੇ ਨੇ ਉਹ 12 ਵਜੇ ਤੋਂ ਬਾਅਦ ਪੈਂਦੇ ਨੇ।
ਜੀ।
ਤੇ ਹੁਣ ਤੇ 4 ਵਜੇ ਆਨੰਦ ਕਾਰਜ ਹੋਣ ਲੱਗ ਜਾਂਦੇ, ਖੁਸ਼ੀ ਦੇ ਕੰਮ ਦੇ ਵੀ। ਉਹਨੂੰ ਦੱਸੋ ਵੀ ਤੁਸੀਂ ਖੁਸ਼ੀ ਆਖੋਗੇ ਕਿ ਗਮੀ ਆਖੋਗੇ? ਹੈਂ ਜੀ, ਇਸ ਚੀਜ਼ ਨੂੰ ਆਪਾਂ ਖੁਸ਼ੀ ਨੂੰ ਗਮੀ 'ਚ ਲੈ ਗਏ। ਤਾਂ ਹੀ ਲੋਕਾਂ ਦਾ ਪਿਆਰ ਘਟਦਾ ਜਾਂਦਾ ਹੈ। ਕੁੜੀ ਤਿਆਰ ਹੋਣ ਟੁਰ ਜਾਂਦੀ ਏ ਤੇ ਮੁੰਡਾ ਜਿਹੜਾ ਉਹ ਮਤਲਬ ਕਿ ਤਿਆਰ ਹੁੰਦਿਆਂ ਹੁੰਦਿਆਂ ਮੁੰਡਾ ਜਿਹੜਾ ਬਰਾਤ ਨੂੰ 12 ਵਜਾ ਦਿੰਦਾ ਹੈ ਤੇ ਕੁੜੀ ਜਿਹੜੀ ਉਹ 2 ਵਜੇ ਆਉਂਦੀ ਏ। ਤੇ ਆਨੰਦ ਕਾਰਜ ਉਹ ਆਂਹਦੇ ਨੇ ਵੀ ਆਨੰਦ ਕਾਰਜ ਜਾਣਾ ਸੀ, ਆਂਹਦੇ ਨੇ ਗੁੱਡੀ ਨਹੀਂ ਅਜੇ ਤਿਆਰ ਹੋ ਕੇ ਆਈ।
ਜੀ।
ਹੈਂ, ਤੇ ਪਹਿਲਾਂ ਨਾਨਕਿਆਂ ਦਾ ਸੂਟ ਪਾਉਂਦੇ ਹੁੰਦੇ ਸਨ।
ਹਾਂ।
ਆਂਹਦੇ ਹੁੰਦੇ ਹਨ ਵੀ ਨਾਨਕੇ ਜਿਹੜਾ ਸੂਟ ਲੈ ਕੇ ਆਏ ਨੇ ਉਹ ਪਾਉਣਾ ਸੂਟ। ਵੀ ਨਾਨਕੇ ਜਿਹੜੇ ਨੇ, ਜਿਹੜਾ ਕੋਈ ਵੀ ਹੁੰਦਾ ਸੀ। ਹੁਣ ਲਹਿੰਗਾ ਆ ਗਿਆ ਜੀ, ਉਹ ਪਤਾ ਨਹੀਂ ਇੱਕ ਨੇ ਪਾਇਆ ਕਿ 10 ਨੇ ਪਾਇਆ ਕਿ 1000 ਨੇ ਪਾਇਆ। ਤੇ ਉਹ ਲਹਿੰਗੇ ਦਾ ਜਿਹੜਾ ਮੁੱਲ ਏ ਉਹ ਪਹਿਲੇ ਦਿਨੋਂ ਹੀ ਅਗਲਾ, ਤੇ ਪਹਿਲਾਂ ਸੁੱਚਾ ਕੱਪੜਾ ਪਾਉਂਦੇ ਹੁੰਦੇ ਆ।
ਜੀ,
ਸੁੱਚਮ ਤੇ ਸਾਡੀ ਖਤਮ ਹੋ ਗਈ ਜੀ ਬਿਲਕੁਲ।
ਬਿਲਕੁਲ, ਬਹੁਤ ਸਿਆਣੀਆਂ ਗੱਲਾਂ ਨੇ ਤੇ ਸੱਚੀਆਂ ਗੱਲਾਂ ਨੇ ਤੁਹਾਡੀਆਂ।
ਹਾਂਜੀ, ਹਾਂਜੀ, ਹਾਂਜੀ।
ਤੁਹਾਡੇ ਵੇਲੇ ਜਦੋਂ ਤੁਸੀਂ ਮੰਨ ਲਓ ਜੰਜਾਂ ਜਾਣੀਆਂ ਤੇ ਹਾਸਾ ਮਖੌਲ ਉਦੋਂ ਵੀ ਹੁੰਦਾ ਸੀ?
ਹੁੰਦਾ ਸੀ ਜੀ ਬੜਾ।
ਕਿਵੇਂ ਕਿਵੇਂ ਦੇ ਮਖੌਲ ਹੋ ਜਾਂਦੇ ਹੁੰਦੇ ਸੀ?
ਮੈਂ ਨਾ ਜੀ, ਕੁੜੀਆਂ ਇੰਨੇ ਮਖੌਲ ਕਰਦੀਆਂ ਹੁੰਦੀਆਂ ਸਨ, ਉਹ ਖਾਲੀ ਮੰਜੀ ਦੇ ਉੱਤੇ ਨਾ ਮਤਲਬ ਕਿ ਚਾਦਰ ਵਿਛਾ ਦਿੰਦੀਆਂ ਹੁੰਦੀਆਂ ਸਨ, ਐਸੇ ਹਿਸਾਬ ਨਾਲ ਧਰਦੀਆਂ ਹੁੰਦੀਆਂ ਹਨ ਉੱਤੇ ਤੇ ਪ੍ਰਾਹੁਣੇ ਨੂੰ ਬਹਾਂਦੀਆਂ ਹੁੰਦੀਆਂ ਹਨ। ਤੇ ਕਈ ਪ੍ਰਾਹੁਣੇ ਤੇ ਸਿਆਣੇ ਹੁੰਦੇ ਸਨ, ਉਹ ਮਾੜਾ ਜਿਹਾ ਕਿਰਪਾਨ ਦੀ ਹੁੱਜ ਨਾਲ ਹੀ ਵੇਖ ਲੈਂਦੇ ਸਨ ਵੀ ਮੰਜੀ ਦੇ ਵਿੱਚ ਥੱਲੇ ਵਾਣ ਹੈਗਾ ਕਿ ਨਹੀਂ ਹੈਗਾ।
ਜੀ।
ਤੇ ਚਾਦਰ ਬੜੀ ਸੋਹਣੀ ਹੱਥਾਂ ਦੀ ਕੱਢੀ ਹੁੰਦੀ ਸੀ ਤੇ ਆਂਹਦੀਆਂ ਹੁੰਦੀਆਂ ਵੀ ਪ੍ਰਾਹੁਣੇ ਲਈ ਵਿਛਾਈ ਏ। ਤੇ ਉਹ ਪ੍ਰਾਹੁਣਾ ਜਦੋਂ ਬਹਿੰਦਾ ਸੀ ਤੇ ਉਹ ਵਿੱਚ ਡਿੱਗ ਜਾਂਦਾ ਸੀ, ਉਹਦੀਆਂ ਲੱਤਾਂ ਵੀ ਚੁੱਕੀਆਂ ਜਾਂਦੀਆਂ ਤੇ ਫਿਰ ਵੀ ਗੁੱਸਾ ਨਹੀਂ ਸਨ ਕਰਦੇ ਹੁੰਦੇ। ਆਂਹਦੇ ਹੁੰਦੇ, ਫਿਰ ਕੀ ਹੋਇਆ, ਤੇਰੀਆਂ ਸਾਲੀਆਂ ਨੇ ਕੀਤਾ, ਫਿਰ ਕੀ ਹੋ ਗਿਆ।
ਜੀ।
ਤੇ ਅੱਜ ਕੱਲ੍ਹ ਤੇ ਅਗਲਾ ਗੁੱਸੇ ਹੀ ਬੜੇ ਕਰਦਾ ਜੀ। ਅੱਜ ਕੱਲ੍ਹ ਤੇ ਟਿੱਚਰ ਮਖੌਲ ਕਰਾਉਣਾ ਹੀ ਨਹੀਂ ਚਾਹੁੰਦਾ ਅਗਲਾ, ਹਰ ਬੰਦਾ ਹੀ ਲੀਡਰ ਬਣਿਆ ਫਿਰਦਾ।
ਬਿਲਕੁਲ।
ਉਹ ਜਿਹੜੇ ਰਿਸ਼ਤੇ ਨਾਤਿਆਂ ਦੇ ਮਖੌਲ ਸਨ, ਉਹ ਅੱਜ ਨਹੀਂ ਰਹੇ ਬਿਲਕੁਲ ਜੀ। ਅੱਜ ਕੱਲ੍ਹ ਦੇ ਵੇਖੋ ਜੀ, ਐਸਾ ਯੁੱਗ ਆ ਗਿਆ ਹੈ, ਬਸ ਬਿਊਟੀ ਪਾਰਲਰ 'ਚ ਹੀ ਜਾ ਕੇ ਤਿਆਰ ਹੋਣਾ ਹੈ ਹਰ ਕੰਮ ਨੇ, ਭਾਵੇਂ ਕੁੜੀ ਦੇ ਕਿੰਨਾ ਰੂਪ ਏ। ਮੈਂ ਨਾ ਜੀ ਡੁੱਲ ਡੁੱਲ ਪੈਂਦਾ ਪਰਮਾਤਮਾ ਦਾ ਦਿੱਤਾ ਰੂਪ, ਇਹ ਪਰਮੇਸ਼ਰ ਨੇ ਬਣਾਈ ਸੂਰਤ ਤੇ ਭੰਨੇ ਬੇਈਮਾਨ।
ਜੀ।
ਹੁਣ ਤੇ ਬੇਈਮਾਨ ਮਤਲਬ ਕਿ ਦੇਖੋ ਸਾਰੇ ਸੰਸਾਰ ਦੇ ਵਿੱਚ ਅੱਜ ਵੀ ਇਸ ਗੱਲ ਨੂੰ ਆਹਨਾ ਵੀ ਬਿਲਕੁਲ ਇਹ ਜਿਹੜੇ ਸਾਡੇ ਰਿਵਾਜ ਨੇ ਇਹ ਸਾਡੇ ਗਲਤ ਨੇ। ਜਿਹੜਾ ਨਾਨਕਿਆਂ ਵਾਲਾ ਸੂਟ ਏ ਉਹ ਸਾਡੀ ਇੱਕ ਤੇ ਪਿਆਰ ਵੀ ਵੱਧਦਾ ਹੈ ਤੇ ਇੱਕ ਸਾਡੀ ਸੁੱਚ ਵੀ ਹੈ। ਹਰ ਵੇਖੋ ਉਂਝ ਤੇ ਆਂਹਦੇ ਨੇ ਇੱਕ ਦੂਜੇ ਦਾ ਸਾਬਣ ਨਹੀਂ ਲੈਣਾ ਚਾਹੀਦਾ, ਇੱਕ ਦੂਜੇ ਦਾ ਤੌਲੀਆ ਨਹੀਂ ਲੈਣਾ ਚਾਹੀਦਾ, ਤੇ ਇਹ ਜਿਹੜਾ ਲਹਿੰਗਾ ਹੈ ਇਹ ਕਿਉਂ ਮਤਲਬ ਕਿ ਸਾਰਿਆਂ ਨੂੰ ਪਹਿਨਿਆ ਜਾਂਦਾ ਹੈ? ਹੈ ਜੀ, ਇਹ ਹਰ ਇੱਕ ਨੂੰ ਪਹਿਨਾ ਦਿੰਦੇ ਨੇ, ਇਹਦੇ ਤੇ ਕੋਈ ਪਾਬੰਦੀ ਨਹੀਂ। ਇੰਨੀਆਂ ਬਿਊਟੀ ਪਾਰਲਰ ਦੀਆਂ ਦੁਕਾਨਾਂ ਖੁੱਲ੍ਹ ਗਈਆਂ ਨੇ, ਮੈਂ ਨਾ ਬੰਦਿਆਂ ਦੀਆਂ ਘੱਟ ਨੇ ਤੇ ਬੀਬੀਆਂ ਦੀਆਂ ਜ਼ਿਆਦਾ ਹੋ ਗਈਆਂ ਨੇ। ਤਾਂ ਹੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ ਵੇਖੋ ਕੇਸਾਂ ਦੀ ਬੇਅਦਬੀ ਕਰਨ ਲੱਗ ਗਈਆਂ ਨੇ। ਇਹ ਚੀਜ਼ਾਂ ਦਾ ਇਹਨਾਂ ਨੂੰ ਮਤਲਬ ਕਿ ਡੱਕਣਾ ਕਿੰਨਾ ਸੀ। ਅਸੀਂ ਬਜ਼ੁਰਗ ਜਿਹੜੇ ਆ, ਅਸੀਂ ਆਪਣੇ ਮੁੰਡਿਆਂ ਨੂੰ ਨਹੀਂ ਸਮਝਾ ਸਕਦੇ, ਆਪਣੇ ਬੱਚਿਆਂ ਨੂੰ। ਵੇਖੋ ਮੇਰੀ ਗੱਲ ਸੁਣ ਲਓ, ਅੱਜ ਜਿਹੜਾ ਸਮਾਂ ਹੈ ਨਾ ਜੀ, ਭਾਵੇਂ ਕਿਸੇ ਕੋਲ ਪੈਸਾ ਹੈ ਨਹੀਂ ਹੈ, ਪੈਲਸ ਦੇ ਵਿੱਚ ਜੀ ਆਰਕੈਸਟਰਾ ਵਾਲੀਆਂ ਜ਼ਰੂਰ ਲੱਗਣੀਆਂ ਚਾਹੀਦੀਆਂ ਨੇ ਜੀ।
ਜੀ।
ਤੇ ਉੱਥੇ ਹੀ ਸਾਡੀ ਭੈਣ ਬੈਠੀ ਏ, ਉੱਥੇ ਹੀ ਸਾਡੀ ਧੀ ਬੈਠੀ ਏ, ਉੱਥੇ ਹੀ ਫਿਰ ਬਾਪੂ ਵੀ ਵਿੱਚ ਭੰਗੜੇ ਪਾਉਂਦਾ ਫਿਰਦਾ। ਇਹ ਗੱਲਾਂ ਜਿਹੜੀਆਂ ਨੇ ਅਸੀਂ ਆਪਣੀ ਬੇਇੱਜ਼ਤੀ ਆਪ ਕਰਾਉਂਦੇ ਪਏ ਹਾਂ ਜੀ। ਇਹ ਪਹਿਲਾਂ ਆਂਹਦੇ ਹੁੰਦੇ ਹਨ ਵੀ ਇਹ ਜਿਹੜਾ ਨਾ ਰਾਜੇ ਨਾਚ ਕਰਾਉਂਦੇ ਹੁੰਦੇ ਹਨ ਕੰਜਰੀਆਂ ਦਾ, ਤੇ ਹੁਣ ਅਸੀਂ ਉਹ ਰਾਜਿਆਂ ਨਾਲੋਂ ਵੀ ਜ਼ਿਆਦਾ ਕੰਜਰ ਹੋ ਗਏ ਹਾਂ, ਅਸੀਂ ਆਪ ਖੁਦ ਹੋ ਗਏ ਹਾਂ ਜੀ। ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਵੀ ਸਾਡਾ ਵਿਰਸਾ ਕੀ ਸੀ ਤੇ ਅਸੀਂ ਕਿਹੜੇ ਪਾਸੇ ਟੁਰ ਬੈਠੇ ਹਾਂ।
ਬਿਲਕੁਲ।
ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਨੂੰ ਸਾਰਿਆਂ ਨੂੰ ਲਾਗੂ ਕਰਨੀਆਂ ਚਾਹੀਦੀਆਂ ਨੇ। ਵੇਖੋ ਸਾਡੇ ਜਿਹੜੇ ਵਿਆਹ ਸਨ ਨਾ, ਇਹ ਸਾਡੇ ਜਿੰਨੇ ਵੀ ਵੱਡੇ ਘਰਾਣੇ ਨੇ, ਮੈਂ ਤੇ ਇਸ ਗੱਲ ਦੀ ਆਖਾਂ ਦਾ ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਕਰਾਂਗਾ ਵੀ ਤੁਸੀਂ ਅੱਗੇ ਲੱਗੋਗੇ, ਤੁਹਾਡੇ ਮਗਰ ਸਮਾਜ ਲੱਗੇਗਾ।
ਜੀ।
ਜਦੋਂ ਸਾਡੇ ਵੱਡੇ ਪਰਿਵਾਰ ਨੇ ਮਾਇਆਧਾਰੀ ਜਿੰਨੇ ਵੀ ਹੈਗੇ ਨੇ, ਉਹ ਇਸ ਪਾਸੇ ਟੁਰਨ ਦੇ ਤੇ ਗਰੀਬ ਕਿਵੇਂ ਨਾ ਟੁਰੇਗਾ? ਟੁਰੇਗਾ ਬਿਲਕੁਲ। ਆਂਹਦੇ ਨੇ ਇੱਕ ਭੇਡ ਦੇ ਮਗਰ ਹਜ਼ਾਰਾਂ ਭੇਡਾਂ ਟੁਰ ਪੈਂਦੀਆਂ ਨੇ ਜਦੋਂ ਉਹ ਟੁਰਦੀ ਏ।
ਬਿਲਕੁਲ।
ਤੇ ਜਦੋਂ ਸਮਾਜ ਦੇ ਵਿੱਚ ਚੰਗੇ ਬੰਦੇ, ਲੀਡਰ ਬੰਦੇ ਟੁਰਨ ਦੇ, ਜਦੋਂ ਸਾਡੇ ਲੀਡਰਾਂ ਦੇ ਕੋਲੋਂ ਮਤਲਬ ਕਿ ਨਹੀਂ ਇਸ ਪਾਸੇ ਟੁਰਿਆ ਜਾਂਦਾ, ਤੇ ਫਿਰ ਸਮਾਜ ਸਾਰਾ ਹੀ ਨੇ ਉਸੇ ਲੀਹ ਮਗਰ ਹੀ ਜਾਣਾ ਨਾ ਜੀ। ਇਹਨਾਂ ਚੀਜ਼ਾਂ ਦੇ ਵਿੱਚ ਨਾ ਲਾਗੂ ਕਰਨਾ ਪਏਗਾ ਸਾਡੇ ਵੱਡੇ ਜਿੰਨੇ ਵੀ ਘਰਾਣੇ ਨੇ ਉਹਨਾਂ ਨੂੰ। ਉਹ ਘਰਾਣੇ ਸਾਡੇ ਇਸ ਪਾਸੇ ਤੁਰਨ ਦੇ ਤੇ ਫਿਰ ਮਾੜੇ ਵੀ ਟੁਰ ਪੈਣ ਦੇ।
ਬਿਲਕੁਲ।
ਉਹ ਮਾੜਾ ਨਕਲ ਕਰਦੇ ਹੀ ਮਰ ਜਾਂਦਾ ਹੈ। ਮਾੜਾ ਜਿਹੜਾ ਉਹ ਨਕਲ ਕਰਦਿਆਂ ਵੱਡੇ ਦੀ ਮਰ ਜਾਂਦਾ ਹੈ। ਜੇ ਨਹੀਂ ਕਰਦਾ ਤੇ ਉਹ ਸਮਾਜ 'ਚ ਰਹਿਣਾ ਮਲਦਾ, ਸੋਚਦਾ ਵੀ ਮੇਰੀ ਇਹ ਹਾਨੀ ਇਸ ਗੱਲ ਦੀ।
ਬਿਨਾਂ ਗੱਲੋਂ ਹੀ ਨਾ ਬੜੀਆਂ ਚੀਜ਼ਾਂ ਤੇ ਅਸੀਂ ਜਿਹੜੀਆਂ ਨੇ ਆਪੇ ਹੀ ਸਹੇੜ ਲੀਆਂ ਨੇ।
ਸਹੇੜ ਲੀਆਂ ਨੇ, ਬਿਲਕੁਲ ਜੀ।
ਬਿਨਾਂ ਗੱਲੋਂ ਬਹੁਤ ਸਾਰੀਆਂ ਚੀਜ਼ਾਂ ਦਾ ਦਿਖਾਵਾ ਹੈ ਜਿਹੜਾ ਉਹ ਕੀਤਾ ਜਾਂਦਾ ਹੈ। ਹੁਣ ਵਿਆਹਾਂ ਦੀ ਗੱਲ ਚੱਲੀ ਹੈ ਤਾਂ ਮਿਲਣੀ ਵਾਲੇ ਸੂਟ ਨੇ ਜਿਹੜੇ, ਉਹ ਆਮ ਕਿਹਾ ਜਾਂਦਾ ਹੈ ਕਿ ਇਹ ਉਹਨਾਂ ਲਿਫਾਫਿਆਂ ਦੇ ਵਿੱਚ ਹੀ ਬੰਦ ਰਹਿ ਜਾਂਦੇ ਨੇ, ਇਹਨਾਂ ਨੂੰ ਖੋਲ੍ਹ ਕੇ ਵੀ ਕੋਈ ਨਹੀਂ ਵੇਖਦਾ, ਕਿਉਂਕਿ ਹਰ ਕੋਈ ਆਪਣੀ ਪਸੰਦ ਦਾ ਲੈਂਦਾ ਤੇ ਆਪਣੀ ਪਸੰਦ ਦਾ ਪਹਿਨਦਾ ਹੈ।
ਬਿਲਕੁਲ ਜੀ, ਬਿਲਕੁਲ।
ਇਹ ਕੱਪੜੇ ਦੇ ਉੱਤੇ ਜਿਹੜਾ ਖਰਚਾ ਹੈ ਅੱਜ ਦੇ ਸਮੇਂ ਦਾ, ਇਹ ਸਾਡੀਆਂ ਹੋ ਸਕਦਾ ਹੈ ਕਿ ਬੀਬੀਆਂ ਬਹੁਤ ਜ਼ਿਆਦਾ ਗੁੱਸਾ ਕਰਨ ਇਸ ਗੱਲ ਦੇ ਉੱਤੇ, ਪਰ ਬੀਬੀਆਂ ਬਾਰੇ ਇਹ ਗੱਲ ਕਹੀ ਜਾਂਦੀ ਏ ਕਿ ਇੱਕ ਵਿਆਹ ਦੇ ਵਿੱਚ ਜਿਹੜਾ ਸੂਟ ਪਾ ਲਿਆ ਜਾਂ ਇੱਕ ਭੋਗ ਦੇ ਉੱਤੇ ਜਿਹੜਾ ਸੂਟ ਪਾ ਲਿਆ, ਉਹ ਦੂਜੇ ਥਾਈਂ ਨਹੀਂ ਪੈਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਇਹ ਜਿਹੜੀ ਤੁਸਾਂ ਗੱਲ ਕੀਤੀ ਹੈ ਨਾ, ਇਹ ਤੁਹਾਡੀ ਗੱਲ ਬਿਲਕੁਲ ਸੱਚ ਹੈ। ਬੀਬੀਆਂ ਸਵੇਰੇ ਜਿਹੜਾ ਸੂਟ ਪਾਇਆ ਹੁੰਦਾ ਨਾ ਜੀ, ਉਹ ਦੁਪਹਿਰ ਨੂੰ ਬਦਲ ਦੇਣਾ ਉਹਨਾਂ ਨੇ। ਹਾਂ, ਉਹਨਾਂ ਨੇ ਆਖਣਾ ਵੀ ਵਿਆਹ ਤਾਂ ਸਾਡਾ ਸਹੀ ਲੰਘੇਗਾ ਜੇ ਇਹ ਸੂਟ ਬਦਲਾਂਗੀਆਂ।
ਜੀ।
ਉੱਥੇ ਪਹਿਲਾਂ ਮਤਲਬ ਕਿ ਨਾ ਪੈਲਸ ਦੇ ਵਿੱਚ ਕਮਰੇ ਲਏ ਜਾਂਦੇ ਨੇ, ਤੇ ਇਹ ਸਵੇਰ ਵਾਲਾ ਜਿਹੜਾ ਬਰਾਤੇ ਚੜ੍ਹਦਿਆਂ ਸੂਟ ਹੋਰ ਸੀ, ਤੇ ਜਦੋਂ ਪਿਆਰ ਦੇਣਾ ਉਦੋਂ ਹੋਰ ਸੀ। ਤੇ ਇਹ ਚੀਜ਼ਾਂ ਜਿਹੜੀਆਂ ਨੇ, ਜਿਹੜੇ ਤੁਸੀਂ ਆਹ ਗੱਲ ਕੀਤੀ ਸ਼ਗਨ 'ਚ ਸੂਟ ਦੇਣੇ, ਇਹ ਤੇ ਜੀ ਖੋਲ੍ਹ ਕੇ ਕੀ ਵੇਖਣਾ ਹੈ, ਇਹ ਇਹੋ ਜਿਹੇ ਸੂਟ ਨੇ ਇੱਕ ਸਿਰਫ ਫਾਲਤੂ ਖਰਚੇ ਕਰਨ ਵਾਲੀ ਗੱਲ ਹੈ ਜੀ। ਅੱਗੇ ਦਿੰਦੇ ਹੁੰਦੇ ਸਨ ਸੂਟ, ਇਹ ਗੱਲ ਨਹੀਂ ਹੈਗੀ ਵੀ ਨਹੀਂ, ਨਿੱਘਦਿਆਂ ਨੂੰ ਦਿੰਦੇ ਹੁੰਦੇ ਸਨ, ਚੰਗੇ ਦਿੰਦੇ ਹੁੰਦੇ। ਹੁਣ ਮੇਰੀ ਗੱਲ ਸੁਣ ਲਓ, ਅੱਗੇ ਮਾਸੀਆਂ ਦੇ ਹੁੰਦੇ ਸਨ, ਮਾਮੀਆਂ ਦੇ ਹੁੰਦੇ ਸਨ ਤੇ ਭੈਣਾਂ ਦੇ ਹੋ ਜਾਂਦੇ ਸਨ ਤੇ ਜਾਂ ਭੂਆ ਦਾ ਹੋ ਜਾਂਦਾ ਸੀ। ਹੁਣ ਤੇ ਪਰਿਵਾਰ ਦੇ ਵਿੱਚ ਸ਼ਗਨ ਪਵਾਉਣ ਲੱਗੇ ਹੀ ਪਤਾ ਨਹੀਂ ਕਿੰਨੇ ਕੁ ਮਤਲਬ ਕਿ ਵੇਖੋ ਸ਼ਗਨ ਹੋ ਜਾਂਦੇ ਨੇ। ਆ ਹੁਣ ਥੋੜ੍ਹਾ ਜਿਹਾ ਸੋਨਾ ਮਹਿੰਗਾ ਵੀ ਹੋ ਗਿਆ ਹੈ, ਓਨਾ ਕੁ ਉਹਨਾਂ ਨੇ ਵਜਨ ਘਟਾ ਦਿੱਤਾ ਹੁਣ ਛਾਪਾਂ ਓਨੀਆਂ ਹੀ ਹੋਣੀਆਂ ਨੇ, ਭਾਵੇਂ 1.5 ਗ੍ਰਾਮ ਦੀ ਹੋ ਜੇ, ਤੇ ਮਿਲਣੀਆਂ ਹੋਣੀਆਂ ਚਾਹੀਦੀਆਂ ਨੇ।
ਜੀ।
ਅੱਗੇ ਸਿਰਫ ਮਿਲਣੀ ਹੁੰਦੀ ਸੀ ਮਾਮੇ ਦੀ ਤੇ ਪਿਓ ਦੀ, ਤੇ ਹੁਣ ਮਿਲਣੀਆਂ ਵੇਖੋ, ਇਹ ਸਾਰੇ ਫੈਸ਼ਨ ਨੇ। ਜਿਹਨੇ ਧੀ ਪਾਲ ਕੇ, ਪਲੋਸ ਕੇ, ਪੜ੍ਹਾ ਲਿਖਾ ਕੇ ਦਿੱਤੀ ਏ, ਉਹਦੀ ਕਦਰ ਨਹੀਂ ਹੈਗੀ। ਹੈਂ ਜੀ, ਆਪਣੇ ਹਾਰ ਦੇ ਵਿੱਚੋਂ ਪਰੋ ਕੇ ਕਲੀ ਕੱਢ ਕੇ ਤੇ ਦੂਜੇ ਦੇ ਹਾਰ 'ਚ ਪਰੋ ਦੇਣੀ, ਇਹ ਕੋਈ ਛੋਟੀ ਗੱਲ ਹੈ ਜੀ?
ਬਹੁਤ ਵੱਡੀ ਗੱਲ।
ਹੈਂ ਜੀ, ਇਹ ਗੱਲ ਨੂੰ ਸੋਚਦੇ ਨਹੀਂ। ਮੇਰੀ ਗੱਲ ਸੁਣ ਲਓ ਵੀ ਇਹ ਚੀਜ਼ ਦੀ ਤੇ ਵੇਖੋ ਜ਼ਿੰਦਗੀ ਦੇ ਵਿੱਚ ਨਾ ਕੋਈ ਕੀਮਤ ਦੇ ਸਕਦਾ ਹੈ। ਫਿਰ ਇਹ ਧੀ ਜਿਹੜੀ ਏ, ਇਹਦਾ ਜੰਮਦੀ ਦਾ ਪੇੜਾ ਆਂਹਦੇ ਨੇ ਵੱਖਰਾ ਹੈ।
ਜੀ।
ਧੀ ਦਾ ਘਰ ਬਣਦਿਆਂ ਬਣਦਿਆਂ ਇੰਨੇ ਨੂੰ ਮਤਲਬ ਕਿ ਉਹ ਵਡੇਰੀ ਹੋ ਜਾਂਦੀ ਏ ਤੇ ਅੱਗੋਂ ਮਤਲਬ ਕਿ ਨੂੰਹ ਆ ਜਾਂਦੀ ਏ। ਨੂੰਹ ਫਿਰ ਲੜਨ ਲੱਗ ਜਾਂਦੀ ਏ। ਉਹ ਆਂਹਦੀ ਏ ਵੀ ਮੇਰਾ ਘਰ ਏ, ਉਹ ਸੱਸ ਆਂਹਦੀ ਏ ਮੇਰਾ ਘਰ ਏ। ਉਹਦਾ ਵਿਚਾਰੀ ਦਾ ਘਰ ਹੀ ਬਣਦਿਆਂ ਬਣਦਿਆਂ, ਉਹ ਲੜਦਿਆਂ ਲੜਦਿਆਂ ਨੂੰਹ ਸੱਸ ਦੀ ਲੜਾਈ 'ਚ ਹੀ ਕਈ ਵਾਰ ਝਗੜੇ ਜਿਹੜੇ ਨੇ ਉਹ ਇੰਨੇ ਵੱਧ ਜਾਂਦੇ ਨੇ, ਉਹਨਾਂ ਦੀ ਸਾਰੀ ਜ਼ਿੰਦਗੀ ਉਹ ਇਸੇ ਕੰਮ 'ਚ ਲੰਘ ਜਾਂਦੀ।
ਬਿਲਕੁਲ।
ਉਹਨਾਂ ਦੀ ਰਸਨਾ ਹੀ ਨਹੀਂ ਆਉਂਦੀ। ਜਿਹੜੀ ਨੂੰਹ ਹੈ ਨਾ, ਜਿਹੜੀ ਸੱਸ ਨੇ ਧੀ ਬਣਾ ਲਈ, ਉੱਥੇ ਲੜਾਈ ਖਤਮ ਹੋ ਜਾਂਦੀ ਹੈ, ਉੱਥੇ ਲੜਾਈ ਨਹੀਂ ਹੁੰਦੀ। ਤੇ ਜਿਹੜੀ ਸੱਸ ਨੇ ਨੂੰਹ ਬਣਾਈ, ਉਹ ਭਾਵੇਂ ਮੇਰੀ ਹੈ ਤੇ ਭਾਵੇਂ ਕਿਸੇ ਦੀ ਹੈ, ਜਿਹੜੀ ਉਹ ਸੱਸ ਨੇ ਨੂੰਹ ਬਣਾ ਗਈ ਨਾ, ਉੱਥੇ ਲੜਾਈ ਹੋਵੇਗੀ ਹੋਵੇਗੀ ਮਾੜੇ ਮੋਟੇ। ਜੇ ਆਉਂਦੀ ਧੀ ਨੂੰ ਸੱਸ ਜਿਹੜੀ ਏ ਉਹ ਧੀ ਬਣਾ ਜੇ, ਤੇ ਮੈਂ ਨਾ ਕਦੇ ਉੱਥੇ ਲੜਾਈ ਹੋ ਨਹੀਂ ਸਕਦੀ।
ਜੀ
ਧੀ ਵੀ ਸੋਚੇਗੀ ਵੀ ਮੈਨੂੰ ਮਾਂ ਨੇ ਧੀ ਬਣਾ ਲਿਆ।
ਬਿਲਕੁਲ।
ਤੇ ਜਿਹੜੀ ਮਤਲਬ ਸੱਸ ਏ, ਉਹ ਵੀ ਸੋਚੇਗੀ ਮੇਰੀ ਧੀ ਏ। ਉੱਥੇ ਉਹ ਦੋਵੇਂ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਣਗੀਆਂ। ਚਲੋ ਜੀ, ਜੇ ਮਾੜੇ ਮੋਟੇ ਦੋ ਭਾਂਡੇ ਵੀ ਇਕੱਠੇ ਕਰੀਏ ਨਾ, ਉਹ ਵੀ ਖੜਕ ਪੈਂਦੇ ਨੇ, ਪਰ ਉਹ ਫਿਰ ਵੀ ਠੰਡਾ ਤੱਤਾ ਸਮਾਰਦੀਆਂ ਇੱਕ ਦੂਜੀ ਦਾ। ਪਰ ਜਦੋਂ ਉਹ ਨੂੰਹ ਨੂੰ ਫਿਰ ਲਾ ਕੇ ਕਰਦੀ ਏ ਗੱਲ, ਆਂਦੀ ਧੀ ਨੂੰ ਇਹ ਸਮਝਾਉਂਦੀ ਨੂੰਹ ਨੂੰ ਏ, ਤੇ ਫਿਰ ਉੱਥੇ ਲੜਾਈ ਹੋ ਹੀ ਜਾਂਦੀ ਏ। ਫਿਰ ਤੁਹਾਨੂੰ ਪਤਾ, ਫਿਰ ਉਹ ਲਾ ਲਾ ਕੇ ਗੱਲਾਂ ਤੇ ਤੁਹਾਨੂੰ ਪਤਾ, ਉਹ ਆਖੇ ਦੀ ਮੈਂ ਇਹਨੂੰ ਕਿਹੜਾ ਆਖਿਆ, ਮੈਂ ਤਾਂ ਕੁੜੀ ਨੂੰ ਆਂਹਦੀ ਸਾਂ ਬਈ। ਤੇ ਉਹ ਆਖੇ ਦੀ ਮੈਨੂੰ ਲਾ ਲਾ ਗੱਲਾਂ ਕਰਦੀ ਸੀ ਬੀਬੀ।
ਬਿਲਕੁਲ।
ਉਹਨੇ ਫਿਰ ਆਪਣੇ ਸਾਈਂ ਨੂੰ ਦੱਸਣੀਆਂ ਨੇ ਤੇ ਸਾਈਂ ਨੇ ਜਿਹੜਾ ਫਿਰ ਉਹ ਮਾਂ ਨਾਲ ਲੜਨਾ ਸ਼ੁਰੂ ਕਰ ਦਿੰਦਾ। ਫਿਰ ਉਹਨਾਂ ਨੇ ਭਾਂਡੇ ਵੱਖਰੇ ਕਰ ਲੈਣੇ ਨੇ, ਫਿਰ ਉਹ ਇੱਕ ਚੁੱਲ੍ਹੇ ਤੋਂ ਦੋ ਚੁੱਲ੍ਹੇ ਬਣ ਜਾਂਦੇ, ਦੋ ਚੁੱਲ੍ਹਿਆਂ ਤੋਂ ਤਿੰਨ। ਤਾਂ ਹੀ ਦੇਖੋ ਇੱਕ ਬੱਚਾ ਰੱਖਣ ਲੱਗ ਗਏ ਨੇ ਜੀ। ਇਹਨਾਂ ਗੱਲਾਂ ਲੜਾਈਆਂ ਝਗੜਿਆਂ ਤੋਂ ਹੀ ਰੱਖਣ ਲੱਗ ਗਏ ਨੇ। ਪਹਿਲਾਂ ਘਰ ਦੇ ਵਿੱਚ ਚਾਰ ਚਾਰ ਨੂੰਹਾਂ ਵੀ ਹੁੰਦੀਆਂ ਹਨ ਤੇ ਇਕੱਠੀਆਂ ਹੁੰਦੀਆਂ ਹਨ।
ਜੀ।
ਤੇ ਧਾਰ ਤਾਂ ਮਤਲਬ ਧਾਰਾਂ ਵੀ ਕੱਢ ਲੈਂਦੀਆਂ ਹਨ ਤੇ ਪੱਠੇ ਵੀ ਪਾ ਲੈਂਦੀਆਂ ਹਨ। ਤੇ ਹੁਣ ਨਾ ਕੋਈ ਧਾਰ ਕੱਢਣ ਜੋਗੀ ਹੈ, ਨਾ ਕੋਈ ਮਧਾਣੀ ਵੀ ਰਿੜਕਣ ਜੋਗੀ ਹੈ, ਤੇ ਨਾ ਕੋਈ ਚਰਖਾ ਕੱਤਣ ਜੋਗੀ ਹੈ। ਨਾ ਚਰਖੇ ਰਹੇ ਤੇ ਨਾ ਚਰਖੇ ਵਾਲੀਆਂ ਰਹੀਆਂ ਨੇ।
ਜੀ।
ਹੁਣ ਤੇ ਇਹੋ ਜਿਹਾ ਸਮਾਂ ਆ ਗਿਆ ਜੀ, ਹੁਣ ਤੇ ਬਸ ਜਿਵੇਂ ਆਂਹਦੇ ਨੇ ਵੱਧ ਤੋਂ ਵੱਧ ਇਹ ਗੱਲਾਂ ਜਿਹੜੀਆਂ ਨੇ ਇਹਨਾਂ ਦੀਆਂ, ਇਹ ਹੁਣ ਪਰਮਾਤਮਾ ਜਿਹੜਾ ਉਹ ਸਾਨੂੰ ਅਜੇ ਵੀ ਸੁਮੱਤ ਬਖਸ਼ੇ। ਮੈਂ ਨਾ ਵੀ ਪੜ੍ਹਾਈ ਲਿਖਾਣੀ ਮਾੜਾ ਨਹੀਂ ਹੈ, ਉਹ ਬੜੀ ਚੰਗੀ ਗੱਲ ਹੈ, ਪਰ ਮੈਂ ਇੱਕ ਸੋਚਣਾ ਵੀ ਪੜ੍ਹ ਕੇ ਆਪਾਂ ਇੰਨੀ ਸਿੱਖਿਆ ਲੈ ਲਈ, ਅੱਜ ਉਹ ਸਿੱਖਿਆ ਤੋਂ ਆਪਾਂ ਸਤਿਕਾਰ ਕੀ ਲਿਆ, ਆਪਣੇ ਬਜ਼ੁਰਗਾਂ ਦਾ ਕੀ ਸਤਿਕਾਰ ਕਰਨਾ ਹੈ, ਆਪਾਂ ਕਿਸੇ ਭੈਣ ਭਰਾ ਆਏ ਦਾ ਕੀ ਸਤਿਕਾਰ ਕਰਨਾ ਹੈ, ਉਹ ਗੱਲ ਨੂੰ ਕੋਈ ਸੋਚਿਆ ਨਹੀਂ, ਨਾ ਕਿਸੇ ਨੇ ਪੜ੍ਹਾਇਆ ਹੈ।
ਜੀ।
ਭਾਵੇਂ ਅਸੀਂ ਅੱਗੇ ਪੜ੍ਹੇ ਘੱਟ ਸਾਂ, ਅਨਪੜ੍ਹ ਸਾਂ, ਸਾਨੂੰ ਪਤਾ ਸੀ ਵੀ ਅਸੀਂ ਵੱਡੇ ਦਾ ਸਤਿਕਾਰ ਕਿਵੇਂ ਕਰਨਾ ਹੈ, ਉਹਦੇ ਨਾਲ ਕਿਸ ਤਰ੍ਹਾਂ ਬੋਲਣਾ ਹੈ, ਕਿਵੇਂ ਉਹਦੇ ਨਾਲ ਵਿਚਰਨਾ ਹੈ। ਔਰ ਬਿਲਕੁਲ ਅੱਜ ਦੇ ਬੱਚਿਆਂ ਨੂੰ ਇੱਕੋ ਵਾਰੀ ਬਸ ਨਾ ਜੀ, ਦੂਰੋਂ ਬਸ ਬਾਹਲੇ ਤੇ ਹੱਥ ਵੀ ਨਹੀਂ ਜੋੜਦੇ, ਸਤਿ ਸ੍ਰੀ ਅਕਾਲ ਜੀ, ਬਸ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਪਰਤ ਕੇ ਨਾ ਉਹਨੇ ਪੁੱਛਣਾ ਵੀ ਇਹ ਸਾਡਾ ਕੀ ਲੱਗਦਾ ਸੀ, ਕੀ ਨਹੀਂ, ਨਾ ਉਹਦੀ ਮਾਂ ਨੇ ਦੱਸਣਾ, ਨਾ ਉਹਦੇ ਪਿਓ ਨੇ ਦੱਸਣਾ।
ਲੋਕਾਂ ਦੀਆਂ ਗੱਲਾਂ ਮੁੱਕ ਗਈਆਂ ਨੇ ਹੁਣ, ਇਹ ਤੁਸੀਂ ਵੀ ਵੇਖਿਆ ਹੋਵੇਗਾ। ਲੋਕੀ ਹੁਣ ਕਿਤੇ ਇਕੱਠੇ ਵੀ ਬੈਠੇ ਨੇ ਤਾਂ ਗੱਲਾਂ ਬਹੁਤ ਘੱਟ ਕਰਦੇ ਨੇ, ਦੁੱਖ ਸੁੱਖ ਬਹੁਤ ਘੱਟ ਕਰਦੇ ਨੇ। ਉਹ ਜ਼ਿਆਦਾ ਫੋਨਾਂ ਦੇ ਵਿੱਚ ਵੜ ਗਏ ਜਾਂ ਟੈਲੀਵਿਜ਼ਨ ਦੇ ਵਿੱਚ ਵੜ ਗਏ। ਇਹ ਪਹਿਲਾਂ ਤਾਂ ਲੋਕੀ ਬੈਠੇ ਅੱਧੀ ਅੱਧੀ ਰਾਤ ਤੱਕ ਗੱਲਾਂ ਕਰੀ ਜਾਂਦੇ ਸੀ।
ਮੈਂ ਨਾ ਜੀ ਕਹਾਣੀਆਂ ਬਾਤਾਂ ਸੁਣਾਣੀਆਂ ਕਰਨੀਆਂ ਸਾਡੀ ਮਾਤਾ ਨੇ। ਸਿਆਲ ਦੀਆਂ ਰਾਤਾਂ ਲੰਮੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਵੀ ਇਹ ਲੰਮੀਆਂ ਰਾਤਾਂ ਦੇ ਵਿੱਚ ਨਾ ਉਹ ਹੁਣ ਤੇ ਟੈਲੀਵਿਜ਼ਨ ਆ ਗਏ ਤੇ ਫੋਨ ਆ ਗਏ, ਤੇ ਮਤਲਬ ਕਿ ਹੁਣ ਤੇ ਬੱਚਿਆਂ ਨੇ, ਪਹਿਲਾਂ ਤੇ ਟੈਲੀਵਿਜ਼ਨ ਜਦੋਂ ਆਇਆ ਹੈ ਉਦੋਂ ਮਤਲਬ ਕਿ ਜਦੋਂ ਅਸੀਂ ਖਬਰਾਂ ਸੁਣਦੇ ਹੁੰਦੇ ਹਾਂ ਰੇਡੀਓ ਤੋਂ, ਉਹ ਮੈਂ ਨਾ ਜੀ ਇਹੋ ਜਿਹਾ ਆਨੰਦ ਆਉਂਦਾ ਸੀ ਨਾ ਵੀ ਚੰਗੀ ਗੱਲ ਸੀ, ਉਹਦੀ ਫੋਟੋ ਨਹੀਂ ਸੀ ਦਿਖਦੀ।
ਜੀ
ਹੁਣ ਤੇ ਅਸੀਂ ਫੋਟੋਆਂ ਮਤਲਬ ਕਿ ਨਾ ਉਹ ਚੈਨਲ ਲਾਉਂਦੇ ਹਾਂ ਜਿੱਥੇ ਫੋਟੋਆਂ ਦਿਸਣ ਨੱਚਦੇ ਨਾ ਟੱਪਦਿਆਂ ਦੀਆਂ, ਤੇ ਖਬਰ ਵਾਲੀ ਤੇ ਗੱਲ ਜਿਹੜੀ ਉਹ ਘੱਟ ਥੋੜ੍ਹੇ ਹੀ ਸੁਣਦੇ ਨੇ। ਔਰ ਬੱਚੇ ਸਾਡੇ ਜਿਹੜੇ ਨੇ ਜ਼ਿਆਦਾ ਨਾਟਕ ਵੇਖ ਕੇ ਰਾਜੀ ਨੇ ਤੇ ਇਹਨਾਂ ਨਾਟਕਾਂ ਦੇ ਵਿੱਚੋਂ ਵੇਖੋ ਨਕਲ ਹੀ ਕਰਨੀ ਹੈ, ਜਿਵੇਂ ਦਾ ਵੇਖਣਾ ਹੈ ਉਵੇਂ ਦਾ ਹੀ ਕਰਨਾ ਹੈ।
ਜੀ।
ਜੇ ਅਸੀਂ ਚੰਗਾ ਖਾਵਾਂਗੇ ਤੇ ਸਾਨੂੰ ਚੰਗੀ ਮੱਤ ਆਵੇਗੀ, ਜੇ ਮਾੜਾ ਖਾਵਾਂਗੇ ਤੇ ਮਾੜੀ ਮੱਤ ਆਵੇਗੀ। ਇਹ ਸੰਗਤ ਦੀ ਰੰਗਤ ਤੇ ਫਿਰ ਚੜ੍ਹੇਗੀ ਜੀ ਜ਼ਰੂਰ। ਤੇ ਇਹਨਾਂ ਗੱਲਾਂ ਦੇ ਵਿੱਚ ਜਿਹੜੀ ਗੱਲ ਤੁਸੀਂ ਆਂਹਦੇ ਪਏ ਹੋ, ਮਤਲਬ ਕਿ ਇਹ ਚੀਜ਼ਾਂ ਨੇ ਬਹੁਤ ਸਾਡੇ ਤੇ ਪ੍ਰਭਾਵ ਪਾਇਆ ਹੈ, ਇੰਨਾ ਜ਼ਿਆਦਾ ਪਾਇਆ, ਮੈਂ ਨਾ ਜੀ ਸਾਡੇ ਸਮਾਜ ਨੂੰ ਫੜ ਕੇ ਹਿਲਾ ਕੇ ਧਰ ਦਿੱਤਾ ਜੀ। ਇਹ ਚੀਜ਼ ਨੂੰ ਬਹੁਤ ਪਰਮਾਤਮਾ ਹੀ ਜੇ ਸੁਮੱਤ ਬਖਸ਼ੇ ਤੇ ਬੜੀ ਚੰਗੀ ਗੱਲ ਏ। ਇਹ ਚੀਜ਼ਾਂ ਤੋਂ ਰਹਿਤ ਹੀ ਰਹਿਣਾ ਚ ਫਾਇਦਾ ਹੈ ਜੀ। ਵੇਖੋ ਮੇਰੀ ਗੱਲ ਸੁਣ ਲਓ ਵੀ ਅੱਜ ਪਿਓ ਦੀ ਨਹੀਂ ਪੁੱਤਰ ਮੰਨਦਾ ਪਿਆ ਇਹੋ ਜਿਹਾ ਸਮਾਂ ਆ ਗਿਆ।
ਜੀ,
ਧੀ ਮਾਂ ਦੀ ਨਹੀਂ ਮੰਨਦੀ। ਜੇ ਮਾਂ ਕਈ ਸਿੱਖਿਆ ਦਿੰਦੀਆਂ ਨੇ ਮਾਵਾਂ, ਇਹ ਨਹੀਂ ਹੈਗਾ ਵੀ ਸਾਰੀਆਂ ਮਾਵਾਂ ਨਹੀਂ ਮਤਲਬ ਦਿੰਦੀਆਂ। ਉਹ ਆਖੇ ਦੀ ਮੰਮਾ ਤੈਨੂੰ ਕੀ ਪਤਾ ਹੈ? ਉਹ ਮੰਮਾ ਆਖੇ ਦੀ ਵੀ ਅੱਜ ਮੇਰੀ ਇਹ ਫਲਾਣੀ ਸਹੇਲੀ ਨੇ ਇਸ ਤਰ੍ਹਾਂ ਕੀਤਾ, ਮੈਂ ਇੰਝ ਕੀਤਾ ਤੇ ਮੈਂ ਵੀ ਇਸ ਤਰ੍ਹਾਂ ਹੀ ਕਰਨਾ। ਉਹ ਮਾਂ ਦੀ ਵੀ ਨਹੀਂ ਫਿਰ ਮੰਨੇਗੀ, ਫਿਰ ਮਾਂ ਆਪੇ ਚੁੱਪ ਕਰ ਜਾਂਦੀ ਹੈ ਵਿਚਾਰੀ। ਜਿਵੇਂ ਦਾ ਸਮਾਜ ਵਹਿੰਦਾ ਪਿਆ ਉਵੇਂ ਦਾ ਕਰਦਾ ਪਿਆ ਜੀ।
ਜੀ।
ਪਰ ਥੋੜ੍ਹਾ ਜਿਹਾ ਪਰਮਾਤਮਾ ਕਰੇ ਕਿਰਪਾ ਤੇ ਜੇ ਚੰਗੇ ਪਾਸੇ ਲੱਗ ਜਾਣ ਤੇ ਚੰਗੀ ਗੱਲ ਹੈ ਜੀ।
ਤੁਹਾਡੀ ਨਾ ਗੱਲ ਦੇ ਨਾਲ ਗੱਲ ਜੋੜਦੇ ਆ, ਪਰਿਵਾਰ ਬਹੁਤ ਟੁੱਟਣ ਲੱਗੇ ਨੇ ਹੁਣ ਦੇ ਸਮੇਂ ਦੇ।
ਹਾਂਜੀ, ਬੜੇ ਜੀ ਬੜੇ।
ਤੇ ਪਹਿਲਾਂ ਇਹ ਆਮ ਸੁਣਿਆ ਜਾਂਦਾ ਸੀ ਬਜ਼ੁਰਗ ਬੀਬੀਆਂ ਦੇ ਮੂੰਹੋਂ, ਅਸੀਂ ਗੱਲ ਹੁਣ ਵੀ ਸੁਣਦੇ ਆ ਕਿ ਜਿਹੜੇ ਘਰ ਦੇ ਵਿੱਚ ਮੇਰੀ ਡੋਲੀ ਆਈ ਹੈ, ਇੱਥੋਂ ਹੁਣ ਮੇਰੀ ਅਰਥੀ ਹੋਈ ਜਾਣੀ ਹੈ।
ਹਾਂ ਬਿਲਕੁਲ ਜੀ ਬਿਲਕੁਲ।
ਤੇ ਹੁਣ ਜਿਹੜਾ ਵਿਆਹ ਹੋ ਜਾਂਦਾ ਤੇ ਉਸ ਤੋਂ ਬਾਅਦ ਦੇ ਵਿੱਚ 6 ਮਹੀਨੇ ਵੀ ਨਹੀਂ ਲੰਘਦੇ ਤੇ ਫਿਰ ਹਿਸਾਬ ਕਿਤਾਬ ਹੋਣ ਲੱਗ ਜਾਂਦੇ ਨੇ ਕਿ ਕੀ ਆਇਆ ਸੀ, ਕੀ ਪਾਇਆ ਸੀ, ਤੇ ਕੁੜੀ ਨੂੰ ਐ ਜਿਹੜਾ ਕਿਤੇ ਹੋਰ ਘਰ ਤੋਰ ਦਿਓ।
ਬਿਲਕੁਲ ਜੀ ਬਿਲਕੁਲ। ਇਹ ਰਿਸ਼ਤੇ ਨਾਤੇ ਤਾਂ ਹੀ ਟੁੱਟਦੇ ਨਾ ਪਏ ਜੀ। ਇਹ ਜਦੋਂ ਪਹਿਲਾਂ ਦੇ ਭਾਵੇਂ ਕੋਈ ਗਰੀਬ ਵੀ ਹੋ ਜਾਂਦਾ ਸੀ ਨਾ, ਤੇ ਖਾਨਦਾਨ ਵਹਿੰਦੇ ਸਨ ਵੀ ਉਹਦਾ ਪਿਛੋਕੜ ਕੀ, ਇਹਦੇ ਨਾਨਕੇ ਕਿੱਥੇ ਨੇ, ਇਹਦੇ ਦਾਦਕੇ ਕਿੱਥੇ ਨੇ, ਇਹਦੀ ਮਤਲਬ ਮਾਂ ਦੇ ਜਿਹੜੇ ਨੇ ਪੇਕੇ ਜਿਹੜੇ ਨੇ ਉਹ ਕਿੱਥੇ ਨੇ। ਉਹ ਨਾਨਕੇ ਦਾਦਕੇ ਸਾਰੇ ਵੇਖ ਕੇ ਤੇ ਰਿਸ਼ਤਾ ਕਰਦੇ ਹੁੰਦੇ ਸਨ।
ਠੀਕ ਹੈ।
ਤੇ ਉੱਥੇ ਫਿਰ ਉਹ ਮਤਲਬ ਕਿ ਆਂਹਦੇ ਹਨ ਵੀ ਉਹ ਖਾਨਦਾਨ ਘਰ ਏ ਭਾਈ, ਰਿਸ਼ਤਾ ਕਰ ਦਿਓ, ਕੋਈ ਗੱਲ ਨਹੀਂ, ਅੱਜ ਗਰੀਬੀ ਹੈ ਤੇ ਕੱਲ੍ਹ ਨੂੰ ਅਮੀਰੀ ਵੀ ਆ ਜਾਏਗੀ, ਬੱਚਾ ਮਿਹਨਤੀ ਏ। ਹੁਣ ਤੇ ਜੀ ਮਤਲਬ ਕਿ ਭਾਵੇਂ ਕੋਈ ਵਹਿੰਦਾ ਨਹੀਂ। ਵੇਖੋ ਉਹ ਫਿਰ ਮੁੜ ਕੇ ਫਿਰ ਹਿਸਾਬ ਕਿਤਾਬ, ਉੱਥੇ ਕਦੇ ਗੱਡੀ ਨਹੀਂ ਆਈ ਸਾਡੇ ਚੰਗੀ, ਕਦੇ ਸਾਡੇ ਮਿਲਣੀਆਂ ਨਹੀਂ ਹੋਈਆਂ, ਉੱਥੇ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ। ਉਹ ਹੁਣ ਜੀ ਮਤਲਬ ਕਿ 100 ਦੇ ਵਿੱਚੋਂ 10% ਤੇ ਰਿਸ਼ਤੇ ਟੁੱਟਦੇ ਨੇ ਪਏ। ਇੰਨਾ ਜ਼ੋਰ ਪਿਆ ਹੈ, ਹਰ ਅਦਾਲਤਾਂ ਦੇ ਵਿੱਚ ਤੁਸੀਂ ਜਾ ਕੇ ਵੇਖ ਲਓ, ਫੈਸਲੇ ਹੀ ਇਹ ਨੇ।
ਬਿਲਕੁਲ। ਜਦੋਂ ਬੱਚਿਆਂ ਨੂੰ ਵਿਆਹੁਣਾ ਏ, ਜਦੋਂ ਬੱਚਿਆਂ ਦੀ ਵਿਆਹ ਦੀ ਉਮਰ ਹੋ ਜਾਂਦੀ ਹੈ, ਤਾਂ ਕਿਹੜੀਆਂ ਗੱਲਾਂ ਜਿਹੜੀਆਂ ਨੇ ਵੇਖਣੀਆਂ ਚਾਹੀਦੀਆਂ ਨੇ? ਜਿਵੇਂ ਤੁਸੀਂ ਗੱਲ ਕੀਤੀ ਹੈ, ਖਾਨਦਾਨ ਦੀ ਗੱਲ ਵੀ ਇਹਦੇ ਵਿੱਚ ਕਰਦੇ ਹੋ, ਤੇ ਹੋਰ ਕਿਹੜੀਆਂ ਚੀਜ਼ਾਂ ਜਿਹੜੀਆਂ ਵੇਖਣੀਆਂ ਚਾਹੀਦੀਆਂ ਨੇ? ਕਈ ਵਾਰੀ ਹੁੰਦਾ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸਿਰਫ ਇਹ ਵੇਖਣ ਲੱਗ ਜਾਂਦੇ ਨੇ ਕਿ ਇਹਨਾਂ ਦੇ ਕੋਲ ਕਿੰਨਾ ਪੈਸਾ ਹੈ, ਕਿੰਨੀ ਧਨ ਦੌਲਤ ਹੈ, ਕਿੰਨਾ ਸਰਮਾਇਆ ਹੈ, ਪਰ ਅਸਲ ਦੇ ਵਿੱਚ ਕੀ ਵੇਖਣਾ ਚਾਹੀਦਾ ਹੈ?
ਅਸਲ ਵਿੱਚ ਜੀ ਇਨਸਾਨ ਜਿਹੜਾ ਨਾ, ਧਨ ਦੌਲਤ ਜਿਹੜੀ ਪਰਮੇਸ਼ਰ ਨੇ ਜਿੱਦਣ ਉਹਨੂੰ ਘੱਲਿਆ ਹੈ ਨਾ, ਉਹਦੀ ਪਰਾਲਬਧ ਬਣਾਉਣ ਤੋਂ ਪਹਿਲਾਂ ਉਹਦੀ ਰੋਜੀ ਲਿਖ ਦਿੱਤੀ ਹੈ। ਉਹਦੀ ਰੋਜੀ ਲਿਖੀ ਹੈ ਪਰਮੇਸ਼ਰ ਨੇ। ਜੇ ਉਹਨੇ ਪਰਮਾਤਮਾ ਨੇ ਪਰਾਲਬਧ ਬਣਾਉਣ ਤੋਂ ਪਹਿਲਾਂ ਉਹਦਾ ਦੁੱਧ ਲਾ ਦਿੱਤਾ ਮਾਂ ਦੇ, ਤੇ ਉੱਥੇ ਕੋਈ ਵੇਖ ਨਹੀਂ ਸਕਦਾ, ਮਾਂ ਨਹੀਂ ਵੇਖ ਸਕਦੀ। ਤੇ ਵੇਖ ਲਓ ਮਤਲਬ ਕਿ ਰੱਬ ਜਿਹੜਾ ਹੈ ਉਹਨੂੰ ਉੱਥੇ ਵੀ ਰੋਟੀ ਰੋਜੀ ਦਿੰਦਾ। ਇਹ ਤੇ ਸਾਡੀ ਮਾੜੀ ਸੋਚ ਹੋ ਗਈ। ਮੈਂ ਤੇ ਇੱਕ ਗੱਲ ਜ਼ਰੂਰ ਆਖਾਂਗਾ ਵੀ ਬੰਦਾ ਖਾਨਦਾਨ ਜ਼ਰੂਰ ਵੇਖੋ, ਅਕਲ ਨਾਲ ਕਰੋ। ਵੇਖੋ, ਜਿਹੜੇ ਬੱਚੇ ਨਾਲ ਜ਼ਿੰਦਗੀ ਕੱਢਣੀ ਹੈ ਧੀ ਭੈਣ ਨੇ, ਉਹ ਇਨਸਾਨ ਸਹੀ ਹੋਣਾ ਚਾਹੀਦਾ ਹੈ। ਜਾਇਦਾਦ ਜਿਹੜੀ ਹੈ ਨਾ, ਵੇਖੋ ਜ਼ਰੂਰ ਵੇਖਣੀ ਚਾਹੀਦੀ ਏ, ਪਰ ਗੱਲ ਇਸ ਤਰ੍ਹਾਂ ਵੀ ਇਹ ਵੀ ਨਹੀਂ ਹੈਗਾ ਵੀ ਆਪ ਤੋਂ ਇੰਨਾ ਹੀ ਵੱਡਾ ਵੇਖ ਲਓ ਜਿਹਦਾ ਮੂੰਹ ਹੀ ਨਾ ਭਰਿਆ ਜਾਏ। ਆਪ ਤੋਂ ਨਾਰਮਲ ਥੋੜ੍ਹਾ ਜਿਹਾ ਵੇਖ ਲਓ, ਬਰਾਬਰ ਦਾ ਵੇਖ ਲਓ, ਉਹਦੇ ਨਾਲ ਆਪਣਾ ਨਿਰਬਾਹ ਹੋ ਜਾਏਗਾ। ਜਦੋਂ ਆਪ ਤੋਂ ਵੱਡਾ ਵੇਖਣਾ ਹੈ, ਉੱਥੇ ਫਿਰ ਤੁਹਾਨੂੰ ਪਤਾ ਜੀ ਫਿਰ ਉਹਦਾ ਘਰ ਜਿਹੜਾ ਨਹੀਂ ਪੂਰਾ ਹੁੰਦਾ, ਫਿਰ ਗੱਲਾਂ ਬਾਤਾਂ ਸੁਣਨ ਨੂੰ ਹੁੰਦੀਆਂ ਨੇ। ਫਿਰ ਧੀ ਜਦੋਂ ਪੇਕੇ ਜਾਂਦੀ ਹੈ ਥੋੜ੍ਹੇ ਦਿਨਾਂ ਬਾਅਦ, ਉਹ ਆਖੇ ਦੀ ਮੇਰੀ ਸੱਸ ਨੇ ਆਹ ਮੈਨੂੰ ਮਿਹਣਾ ਮਾਰਿਆ ਹੈ, ਮੇਰੀ ਨਨਾਣ ਨੇ ਆਹ ਮਾਰਿਆ ਹੈ ਮੇਰੇ ਸਹੁਰੇ ਨੇ ਆਹ ਮੈਨੂੰ ਆਖਿਆ ਵੀ ਸਾਨੂੰ ਤੇ ਗੱਡੀਆਂ ਬੜੀਆਂ ਮਿਲਦੀਆਂ ਸਨ, ਵੀ ਤੂੰ ਕੀ ਲੈ ਕੇ ਆਈ ਏ, ਆਹ ਛੋਟੀ ਜਿਹੀ ਗੱਡੀ ਲੈ ਕੇ ਆ ਗਈ ਏ, ਤੇ ਫਲਾਣੇ ਨੂੰ ਉਹਦੇ ਵਿੱਚ ਉਹਨੇ ਦੇ ਦਿੱਤੀ ਸੀ, ਆਪਣਾ ਰਾਜੇ ਨੂੰ ਦੇ ਦਿੱਤੀ ਸੀ।
ਜੀ,
ਹੈਂ, ਇਹ ਕਈ ਥਾਂ ਮਿਲਣੀਆਂ ਵੀ ਹੋਈਆਂ ਨੇ ਜੀ, ਰਾਜਿਆਂ ਦੀਆਂ ਮਿਲਣੀਆਂ ਵੀ ਕੀਤੀਆਂ ਨੇ।
ਜੀ। ਰਾਜਾ ਲਾਗੀ ਨੂੰ ਕਹਿਣ ਦੇ ਹੋ ਨਾ ਤੁਸੀਂ?
ਹਾਂਜੀ ਹਾਂਜੀ, ਰਾਜਾ ਲਾਗੀ ਨੂੰ, ਲਾਗੀ ਨੂੰ ਜੀ, ਤੇ ਲਾਗੀਆਂ ਨੂੰ ਛਾਪਾਂ ਪਾਈਆਂ ਜੀ। ਤੇ ਉਹ ਸਗੋਂ ਸਾਡੇ ਬਜ਼ੁਰਗ ਨੇ ਆਖਿਆ ਵੀ ਜੇ ਅਗਲਿਆਂ ਦਾ ਘਰ ਭਰਿਆ ਸੀ ਤੇ ਤੁਸੀਂ ਉਹਨੂੰ ਸੰਨ੍ਹ ਹੀ ਲਾਣੀ ਹੈ, ਵੀ ਕਮ ਸੇ ਕਮ ਰਾਜੇ ਨੂੰ ਤੁਸੀਂ ਘਰੋਂ ਪਾਓ ਹਾਂ ਜੇ ਪਾਣੀ ਹੈ। ਤੇ ਸਾਡੇ ਬਜ਼ੁਰਗ ਨੂੰ ਆਂਹਦੇ ਨੇ, ਮਾਮਾ ਚੁੱਪ ਕਰ ਜਾ, ਤੂੰ ਇਹ ਗੱਲ ਨਾ ਛੇੜ। ਉਹ ਬਜ਼ੁਰਗ ਆਂਹਦਾ, ਮੈਂ ਤੇ ਛੇੜਾਂਗਾ, ਜੇ ਤੁਸੀਂ ਪਾਣੀ ਸੀ ਤਾਂ ਆਪਣੇ ਘਰੋਂ ਪਾਉਂਦੇ ਰਾਜੇ ਆਪਣੇ ਨੂੰ।
ਜੀ।
ਹੈਂ ਜੀ, ਪਹਿਲਾਂ ਇਹ ਲੋਕਲ ਆਂਹਦੇ ਹੁੰਦੇ ਸਨ ਵੀ ਪ੍ਰਾਹੁਣੇ ਨੂੰ ਪਹਿਲਾਂ ਹੀ ਬੁਲਟ ਦੇ ਦਿਓ, ਵੀ ਪਤਾ ਲੱਗ ਜਾਏਗਾ, ਜੇ ਤੇ ਕੰਜਰ ਸਿਆਣਾ ਹੋਇਆ ਫਿਰ ਤੇ ਸਾਂਭ ਕੇ ਚਲਾ ਲੇਗਾ, ਨਹੀਂ ਤਾਂ ਪਹਿਲੇ ਲੱਤ ਬਾਂਹ ਤਰੋੜ ਲੇਗਾ, ਉਸ ਤੋਂ ਬਾਅਦ ਆਪਣੀ ਮਰਜ਼ੀ ਕਰ ਲਿਓ।
ਜੀ। <laughs>
ਇਹ ਲੋਕਲਾਂ 'ਚ ਇਹ ਵੀ ਹੈਗਾ ਸੀ।
ਜੀ।
ਉਹਨਾਂ ਨੇ ਆਖਣਾ ਵੀ ਜੇ ਤੇ ਪ੍ਰਾਹੁਣਾ ਸਿਆਣਾ ਹੋਇਆ ਫਿਰ ਤੇ ਸਾਂਭ ਕੇ ਚਲਾਏਗਾ, ਫਿਰ ਤੇ ਅਗਾਂਹ ਵੀ ਸਹੀ ਰਹੇਗਾ, ਨਹੀਂ ਤਾਂ ਫਿਰ ਪ੍ਰਾਹੁਣਾ ਜਿਹੜਾ ਲੱਤ ਬਾਂਹ ਤਰੋੜ ਕੇ ਆਪਣਾ ਠੀਕ ਹੋ ਜਾਏਗਾ, ਫਿਰ ਤੁਸੀਂ ਆਪਣੀ ਮਰਜ਼ੀ ਕਰ ਲਿਓ, ਜੇ ਬਾਅਦ ਵਿੱਚ ਜਿੱਥੇ ਮਰਜ਼ੀ ਕਰ ਲਿਓ ਰਿਸ਼ਤਾ। ਔਰ ਹੁੰਦੇ ਨੇ ਜੀ, ਹੁੰਦੇ ਨੇ ਕਈ ਥਾਂ ਐਕਸੀਡੈਂਟ ਕੀਤੇ ਨੇ ਇੰਨੀ ਜ਼ਿਆਦਾ ਸਪੀਡ ਦੇ ਵਿੱਚ। ਇਹ ਸਪੀਡ ਵਾਲੀਆਂ ਚੀਜ਼ਾਂ ਆ ਗਈਆਂ ਨੇ। ਤੁਸੀਂ ਹਰ ਰੋਡ ਦੇ ਉੱਤੇ ਤੁਸੀਂ ਇਹ ਵੇਖ ਲਓ, ਤੁਸੀਂ 50 ਕਿਲੋਮੀਟਰ ਜਾਓਗੇ ਨਾ, ਤੁਹਾਨੂੰ ਨਾ 50 ਕਿਲੋਮੀਟਰ ਦੇ ਵਿੱਚ ਘੱਟੋ ਘੱਟ 5-6 ਐਕਸੀਡੈਂਟ ਦਿਸਣਗੇ।
ਜੀ।
ਇੰਨੀ ਸਪੀਡ ਦੇ ਵਿੱਚ ਕੋਈ ਨਾ ਕੋਈ ਮਾੜਾ ਜਿਹਾ, ਕਈ ਬੰਦੇ ਤੇ ਵਿਚਾਰੇ ਨਾ ਚੰਗੇ ਭਲੇ ਰਗੜੇ ਜਾਂਦੇ ਨੇ। ਇੰਨੀ ਸਪੀਡ ਹੁੰਦੀ ਏ।
ਇਹ ਭੱਜ ਦੌੜ ਕਾਹਦੀ ਏ?
ਭੱਜ ਦੌੜ ਕੋਈ ਨਹੀਂ ਜੀ, ਕਿਤੇ ਵੀ ਨਹੀਂ, ਕਿਤੇ ਨਹੀਂ ਪਹੁੰਚਣਾ ਘਰੇ ਹੀ ਏ।
ਕਿੱਥੇ ਪਹੁੰਚਣਾ ਹੈ?
ਜੇ ਵੇਖੋ ਜਾਣਾ ਹੈ ਆਪਾਂ ਨੇ, ਆਪਾਂ ਨੂੰ ਪਤਾ ਵੀ ਇੱਥੋਂ ਆਪਾਂ 100 ਕਿਲੋਮੀਟਰ ਜਾਣਾ ਹੈ ਤੇ 10 ਮਿੰਟ ਪਹਿਲਾਂ ਤੁਰ ਪਓ ਨਾ, ਉਹ ਪਹਿਲਾਂ ਦੀ ਲੇਟ ਕਰਨਾ ਬੀਬੀਆਂ ਨੇ। ਅਜੇ ਤਿਆਰ ਨਹੀਂ ਹੋਈ, ਅਜੇ kapde ਨਹੀਂ ਪਾਏ ਉਹਨੇ, ਮਤਲਬ ਕਿ ਵੀ ਤਿਆਰ ਹੁੰਦਿਆਂ ਹੁੰਦਿਆਂ ਤਿੰਨ ਸੂਟ ਬਦਲਣੇ ਨੇ ਉਹਨੇ, ਮਤਲਬ ਵੇਖਣਾ ਇਹ ਨਹੀਂ ਮੈਨੂੰ ਫਿੱਟ, ਸ਼ੀਸ਼ੇ ਅੱਗੇ ਖਲੋ ਕੇ ਉਹਨੇ ਵੇਖੀ ਜਾਣਾ ਹੈ।
ਜੀ।
ਫਿਰ ਉਹਨੇ ਪਾ ਕੇ ਆਪਣਾ ਵੇਖ ਕੇ ਫਿਰ ਦੂਜੀ ਨੂੰ ਪੁੱਛਣਾ ਹੈ, ਭੈਣ ਮੈਂ ਠੀਕ ਲੱਗਣੀ ਆ ਕਿ ਨਹੀਂ ਲੱਗਦੀ? ਉਹ ਆਂਦੀ ਨਾ ਇਹ ਤੇ ਠੀਕ ਆ। ਫਿਰ ਮੈਂ ਉਹ ਦੂਜਾ ਨਾ ਪਾ ਲਾਂ, ਆਹ ਪਾ ਲਓ ਬਾਈ। ਉਹ ਦੂਜਾ ਪਾਉਂਦਿਆਂ ਪਾਉਂਦਿਆਂ ਇੰਨਾ ਟਾਈਮ ਹੋ ਜਾਂਦਾ, ਫਿਰ ਉਹ ਗੱਡੀ ਭਜਾਣੀ ਸ਼ੁਰੂ ਕਰਦਾ, ਫਿਰ ਉਹ ਅੱਗੋਂ ਕਈਆਂ ਨੂੰ ਰੜ ਜਾਂਦਾ ਉਹ ਫਿਰ ਵਿਚਾਰੇ ਕਈ ਜਾਂਦੇ ਜਾਂਦੇ ਵਿਚਾਰੇ ਭਲੇ ਮਾਨਸ ਵੀ ਬੰਦੇ ਰਗੜੇ ਜਾਂਦੇ ਨੇ।
ਜੀ।
ਇਹ ਨਹੀਂ ਹੁੰਦਾ ਵੀ ਸਾਰੇ ਦੇ ਐਕਸੀਡੈਂਟ ਸਪੀਡ ਵਾਲਿਆਂ ਦੇ ਹੁੰਦੇ ਨੇ, ਕਈ ਘੱਟ ਸਪੀਡ ਵਾਲੇ ਵਿਚਾਰੇ ਰਗੜੇ ਜਾਂਦੇ ਨੇ ਵਿੱਚ। ਉਹ ਸਗੋਂ ਜਿਹੜਾ ਬੰਦਾ ਸਹੀ ਜਾਣ ਡਿਆ ਨਾ, ਉਹ ਨਪੋਲ ਰਗੜਿਆ ਜਾਂਦਾ ਸਗੋਂ। ਉਹਨੂੰ ਕੀ ਪਤਾ ਮਗਰੋਂ ਕਿੰਨੀ ਸਪੀਡ ਵਾਲਾ, ਕਿੰਨੀ ਕਾਹਲੀ 'ਚ ਆਇਆ ਬੰਦਾ, ਉਹਨੇ ਫੇਟੀ ਮਾਰ ਕੇ ਅਗਾਂਹ ਲੰਘ ਜਾਣਾ, ਮਨ ਕਰੇ ਉਹ ਵਿਚਾਰਾ ਜਾਂ ਉਹ ਹੌਲੀ ਚਲਾਉਣ ਵਾਲਾ ਜਿਹੜਾ ਰਗੜਿਆ ਜਾਂਦਾ, ਤੇਜ਼ ਚਲਾਉਣ ਵਾਲਾ ਜਿਹੜਾ ਉਹ ਲੰਘ ਜਾਂਦਾ।